ਓਨਰ ਆ, ਮੰਨ ਕੇ ਲਓ ਜਿਹਦੇ ਨਵੀਂ ਕਢਾਈ ਸੀ ਉਸੇ ਤੋਂ ਹੀ ਲੈ ਕੇ ਆਏ ਵੀਰੇ, ਪੈਟਰੋਲ ਕਾਰ ਆ।
ਹਾਂ, ਇਹ ਪੈਟਰੋਲ ਵਾਲੀ ਆ। ਅੱਛਾ, ਜਿਹਦੇ ਘਰੇ ਖੜੀ ਉਹਨਾਂ ਲੈ ਕੇ ਆਏ ਹੋ, ਕਢਾਈ ਸੀ, ਨਵੀਂ ਕਢਾਈ ਸੀ।
ਹਾਂਜੀ, ਜਿਹਦੇ ਨੇ ਨਵੀਂ ਕਢਾਈ ਸੀ। ਹਾਂਜੀ,
ਲੈ ਮਿੱਤਰੋ, ਜਿੰਨੇ ਵੀਰ ਨੇ ਨਾ ਨਵੀਂ ਕਢਾਈ ਸੀ ਉਹਨਾਂ ਦੇ ਘਰੋਂ ਹੀ ਆਈ ਆ। ਫਸਟ ਮਿੱਤਰੋ ਚੱਕ ਲਓ, 1,60,000 ਦੇ ਵਿੱਚ ਥਾਰ ਆ ਗਈ, ਪੰਜਾਬ ਨੰਬਰ ਦੀ ਥਾਰ ਆ ਇਹ 4x4।
ਕਾਰ ਨੂੰ ਨਹੀਂ ਲੋਨ, ਬੰਦੇ ਨੂੰ ਹੁੰਦਾ।
50,000 ਦੇ ਕੇ ਦੇ ਦੋਗੇ ਬਾਈ?
ਹਾਂ, ਦੇ ਦਾਂਗੇ।
50,000 ਦੇ ਕੇ ਆ ਲੈ ਜਾਓ ਯਾਰ, ਜੇ ਸੋਮਵਾਰ ਤੱਕ ਖੜੀ ਰਹੀ ਏ। ਠੀਕ ਹੈ, ਇਹ ਵੀ ਕੰਡੀਸ਼ਨ ਆ ਜੇ ਉਹਨਾਂ ਲੋਨ।
ਹਾਂ, ਜੇ ਉਹਨਾਂ ਦਾ ਲੋਨ ਨਹੀਂ ਹੁੰਦਾ, ਪਹਿਲ ਉਹਨਾਂ ਦੀ ਆ।
ਬਈ ਆਹ ਉਹ ਗੱਡੀ ਆ ਗਈ, ਮੈਂ ਕਿਹਾ ਵੀ ਤੇਲ ਪਵਾ ਕੇ ਭੁੱਲਣ ਵਾਲਾ ਕੰਮ ਆ। ਰਾਤ ਵੀ ਇਹ ਲਾਈਵ ਚੱਲ ਰਹੀ ਸੀ, ਬਹੁਤ ਵੀਰ ਕਹੀ ਬਾਈ ਐਵਰੇਜ ਵਾਲੀ ਗੱਡੀ, ਉਹ ਵੀ 1.5 ਲੱਖ ਦੇ ਕਰੀਬ ਨਾ ਆ ਬਈ ਗੱਡੀ।
ਤੇ ਫਸਟ ਓਨਰ ਹੈ ਵੀਰੇ, PB 31 number ਆ ਤੇ VDI ਮਾਡਲ ਆ, ਡੀਜ਼ਲ।
okay, ਲੈ ਮਿੱਤਰੋ ਪੰਜਾਬ number ਆ, ਡੀਜ਼ਲ ਦੀ ਆ ਗੱਡੀ ਇਹ। ਲੈ ਮਿੱਤਰੋ ਡੀਜ਼ਲ ਦੀ ਗੱਡੀ ਆ, 13/14, 13 ਦੀ ਬਣੀ ਹੋਈ ਆ, 14 ਜਿਹਦੀ ਗੱਲਬਾਤ ਕਰੀਏ ਜੇ ਰੇਟ 1,15,000 ਦੀ।
ਹਾਂਜੀ, VDI 1,15,000 ਦੇ ਦਾਂਗੇ। ਹਾਂਜੀ, ਬਿਲਕੁਲ ਸਾਫ ਸੁਥਰੀ ਓਕੇ ਆ, ਬਸ ਕਮੀ ਕੀ ਹੈ, ਇਕੱਲੀ ਦੀ ਪਾਸਿੰਗ ਨਹੀਂ ਹੈਗੀ, ਚਾਲ ਚਲਾਈ ਦੇ ਵਿੱਚ ਗੱਡੀ ਜਮਾਂ ਨਵੀਂ ਹੈ ਬਾਈ।
ਲੈ ਮਿੱਤਰੋ 1,15,000 ਦੀ। ਹਾਂ ਠੀਕ ਹੈ। ਲੈ ਮਿੱਤਰੋ ਜੇ ਤੁਸੀਂ ਸਰਦੀਆਂ ਦੇ ਵਿੱਚ ਨਜ਼ਾਰਾ ਲੈਣਾ, ਠੀਕ ਹੈ, ਲੋਕਲ ਤੁਸੀਂ ਬਾਈ ਉਹਨਾਂ ਕਹਿੰਦੇ ਲਾਈਵ ਵੀਲ ਵਾਲੀ ਆ ਗਈ, ਕਹਿੰਦੇ ਵੀ ਸਵਿਫਟ ਬਾਈ ਲਾਈਵ ਵੀਲ ਚੈੱਕ ਕਰਾ ਗੱਡੀ ਦੇ ਹਨਾ ਬਾਈ। ਕਿੰਨੇ ਕਦੇ ਹੋਣਗੇ ਲਾਈਵ ਵੀਲ ਪਲਾਟੀ ਦੇ?
ਇਹ ਵੀਰੇ ਜੇ ਨਵੇਂ ਲੈਣਾ ਤਾਂ ਮੇਰੇ ਖਿਆਲ ਆ ਵੀ 40-45 ਹਜ਼ਾਰ ਦੇ ਹੈਗੇ ਆ ਬਾਈ, ਬਿਲਕੁਲ ਆਰਾਮ ਨਾਲ ਹੈਗੇ।
45-45,000 ਦੇ ਹੈਗੇ ਨਾ। ਲੈ ਮਿੱਤਰੋ ਕੀ ਡਿਟੇਲ ਆ ਗੱਡੀ ਦੀ?
ਇਹ ਵੀਰੇ 13 ਮਾਡਲ ਆ, ਹਲਕੀ ਫੁਲਕੀ ਥੋੜੀ ਮੋਟੀ ਹੋਈ ਟੱਚਿੰਗ ਹੈ।
ਮਿੱਤਰੋ 1,60,000 ਦੇ ਵਿੱਚ ਇਨੋਵਾ ਗੱਡੀ ਦੇ ਦਈਏ ਬਾਈ ਜੀ, ਬਹੁਤ ਘੈਂਟ ਗੱਡੀ ਹੈਗੀ, ਪਾਸਿੰਗ ਵੀ ਹੈਗੀ ਆ ਤੇ ਸਾਰੀ ਗੱਲਬਾਤ ਕਰਾਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਪੂਰੇ ਘੈਂਟ ਆ ਜੀ, ਪੂਰੇ ਨਜ਼ਾਰੇ ਆ।
ਸਿਹਤਾਂ ਠੀਕ ਨੇ? ਤੇ ਬਾਈ ਦੀ ਵੀਡੀਓ ਕਿਵੇਂ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤੇ ਬਾਈ ਐਡਰੈਸ ਲਿਖਾਓ ਆਪਣਾ।
ਐਡਰੈਸ ਵੀਰੇ ਬਰਨਾਲੇ ਦੇ ਵਿੱਚ ਧਨੌਲਾ ਰੋਡ ਪੈਂਦਾ ਜੀ, ਨੇੜੇ ਟੀ ਪੁਆਇੰਟ ਆ, ਫਰਵਾਹੀ ਵਾਲੀ ਚੁੰਗੀ ਵੀ ਕਹਿ ਸਕਦੇ ਜੀ।
ਠੀਕ ਹੈ। ਲੈ ਮਿੱਤਰੋ ਨੇੜੇ ਫਰਵਾਹੀ ਵਾਲੀ ਚੁੰਗੀ ਆ, ਟੀ ਪੁਆਇੰਟ ਵੀ ਨੇੜੇ ਆ। ਤੇ ਬਾਈ ਨੇ ਆਹ ਬੋਰਡ ਲਾਤੇ, ਬਹੁਤ ਵੀਰ ਸ਼ਿਕਾਇਤ ਕਰਦੇ ਬਾਈ ਤੁਹਾਡਾ ਬੋਰਡ ਨਹੀਂ ਲੱਗਾ ਯਾਰ ਕਿਤੇ ਹਨਾ। ਇੱਧਰ ਵੀ ਬਾਈ ਬੋਰਡ ਲਾਤਾ ਖੰਭੇ ਤੇ, ਉੱਧਰ ਵੀ ਬੋਰਡ ਬਾਈ ਲੱਗੇ ਹੋਏ ਨੇ ਹਨਾ। ਤੇ ਬਾਈ ਵੀਡੀਓ ਕਿਵੇਂ ਲੱਗੂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤਾਂ ਬਾਈ ਖੜੇ ਆ GK CAR BAZAR Barnala ਤੇ ਹਨਾ। ਠੀਕ ਹੈ, ਗੱਡੀਆਂ ਬਾਈ ਕਿੰਨੀਆਂ ਨੇ ਆਪਣੇ ਕੋਲ ਅੱਜ?
ਹੈਗੀਆਂ ਵੀਰੇ, ਮੈਂ ਮੰਨ ਕੇ ਚੱਲੋ ਵੀ 25-28 ਗੱਡੀਆਂ ਹੈਗੀਆਂ ਟੋਟਲ।
25-28 ਗੱਡੀਆਂ ਹੈਗੀਆਂ ਨੇ।
ਹਾਂਜੀ ਬਿਲਕੁਲ ਜੀ, ਨਾਨ ਐਕਸੀਡੈਂਟ, ਇੰਜਨ ਗੇਅਰ ਦੀਆਂ ਜਮਾ ਓਕੇ ਜੀ।
ਗੱਡੀਆਂ ਸਹੀ ਨੇ, ਵਧੀਆ? ਠੀਕ ਹੈ। ਲੈ ਮਿੱਤਰੋ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਗੱਡੀਆਂ ਬਹੁਤ ਨੇ, ਆਪਾਂ ਟਾਈਮ ਵੇਸਟ ਨਹੀਂ ਕਰਨਾ, ਆਪਾਂ ਸਿੱਧਾ ਚੱਲਦੇ ਹਾਂ ਗੱਡੀਆਂ ਲਈ। ਚੱਲੀਏ ਜੀ, ਆ ਜਾਓ ਵੀਰੇ, ਇੱਧਰੋਂ ਸਟਾਰਟ ਕਰਦੇ ਹਾਂ ਪਹਿਲਾਂ।
ਬਿਲਕੁਲ ਜੀ,
ਆ ਜਾਓ ਮਿੱਤਰੋ, ਕਹਿੰਦੇ ਵੀ ਆਪਟਰਾ ਹੈ ਜੀ, ਆਪਦੇ ਟਾਈਮ ਦੇ ਪੂਰੇ ਲਗਜ਼ਰੀ ਕਾਰਾਂ ਹੈ ਬਈ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਕੀ ਗੱਲਬਾਤ ਆ?
ਇਹ 2008 ਰਜਿਸਟਰਡ 9 ਹੈ ਜੀ ਤੇ ਲਾਏ ਵੀ ਲੱਗਿਆ ਜੀ, ਪਾਸਿੰਗ ਹੈਗੀ ਆ 24 ਤੱਕ, ਡੀਜ਼ਲ ਗੱਡੀ ਹੈ ਜੀ।
ਠੀਕ ਹੈ ਬਾਈ, ਪਾਸਿੰਗ ਹੈਗੀ ਇਹਦੀ? ਇਹ ਡੀਜ਼ਲ ਆ? ਠੀਕ ਹੈ ਬਾਈ।
ਥੋੜੀ ਮੋਟੀ ਹਲੇ ਸਾਫ ਸਫਾਈਆ ਕਰਨ ਵਾਲਾ, ਕਿਉਂਕਿ ਆਪਣੇ ਕੋਲ 1 ਘੰਟਾ ਪਹਿਲਾਂ ਹੀ ਆਈ ਜੀ ਕਾਰ ਇਹ।
ਅੱਛਾ, ਲੈ ਮਿੱਤਰੋ ਹੁਣੀ ਆਈ ਆ ਕਾਰ ਇਹ।
ਹਾਂਜੀ, ਰਵੀ ਪਾਲਿਸ਼ ਥੋੜੀ ਮੋਟੀ ਹੋਣ ਵਾਲੀ ਹੈ ਇਹਦੀ।
ਠੀਕ ਹੈ। ਲੈ ਮਿੱਤਰੋ ਅੰਦਰੋਂ ਵਧੀਆ ਪਈ ਆ, ਏਅਰ ਬੈਗ ਵਾਲਾ ਮਾਡਲ ਆ ਨਾ ਬਾਈ ਇਹ?
ਹਾਂਜੀ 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 ਹਾਂਜੀ।
ਠੀਕ ਹੈ। ਲੈ ਮਿੱਤਰੋ ਏਅਰ ਬੈਗ ਵਾਲਾ ਮਾਡਲ ਆ, ਹਲੇ ਕੁਝ ਵੀ ਨਹੀਂ ਕਰਾ ਬਾਈ, ਆਈ ਆ ਹਲੇ ਘੰਟਾ ਪਹਿਲਾਂ। ਆਪਟਰਾ ਪੰਜਾਬ ਨੰਬਰ ਦੀ ਆ ਬਾਈ ਹਨਾ ਇਹ?
ਪੰਜਾਬ ਨੰਬਰ, ਡੀਜ਼ਲ ਦੇ ਵਿੱਚ ਆ, ਇੰਜਨ ਗੇਅਰ ਬਿਲਕੁਲ ਓਕੇ ਆ, ਚਲਾਈ ਪੱਖੋਂ ਕੋਈ ਮਾੜੀ ਨਹੀਂ ਹੈਗੀ ਜੀ।
ਠੀਕ ਹੈ ਬਾਈ। ਕਿਤੋਂ ਕਮੀ ਪੇਸ਼ੀ ਹੋਵੇ, ਠੰਡ ਦੇ ਵਿੱਚ ਵਧੀਆ ਤੋਹਫਾ ਇਹ।
ਮੈਂ ਕਹਿੰਦਾ ਜੀ ਫੁੱਲ ਓਕੇ ਗੱਡੀ, ਪੂਰੀ ਵਧੀਆ ਜੀ, ਪੂਰੀ ਵਧੀਆ।
ਰੇਟ 1 ਲੱਖ ਚ ਬਾਈ ਆਹ ਗੱਡੀ।
1 ਲੱਖ ਰੁਪਏ ਦੇ ਵਿੱਚ ਦੇ ਦਾਂਗੇ, 1 ਲੱਖ ਚ ਇਹ ਗੱਡੀ।
ਲੈ ਮਿੱਤਰੋ 1 ਲੱਖ ਦੇ ਵਿੱਚ ਬਾਈ ਆਪਟਰਾ ਚੱਕ ਲਓ ਮੇਰਾ ਭਰਾ। ਠੀਕ ਹੈ, ਸ਼ੈਵਰਲੇ ਦੀ ਤੇ ਬਾਈ ਪੰਜਾਬ ਨੰਬਰ ਕਾਰ ਆ ਗਈ, ਪਾਸਿੰਗ ਵੀ ਹੈਗੀ ਆ, ਸਭ ਕੁਝ ਓਕੇ ਆ। ਮੋਬਾਈਲ ਨੰਬਰ ਚੱਲ ਰਿਹਾ ਹੋਊ ਸਕਰੀਨ ਦੇ ਉੱਤੇ, ਤੇ ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲ ਦੀ।
99882 99282।
ਠੀਕ ਹੈ। ਲੈ ਮਿੱਤਰੋ, ਅੰਮ੍ਰਿਤਸਰ ਦੇ ਨੰਬਰ ਦੀ ਬਾਈ ਲੈਂਸਰ ਆ ਗਈ। ਬਹੁਤ ਵੀਰ ਕਹਿੰਦੇ ਨੇ ਬਾਈ ਲੈਂਸਰ ਚਾਹੀਦੀ ਆ। ਇਹਦੀ ਡਿਟੇਲ ਜੀ।
ਇਹ 2008 ਮਾਡਲ ਹੈ ਵੀਰੇ, ਡੀਜ਼ਲ ਕਾਰ ਆ, ਬਿਲਕੁਲ ਓਕੇ ਆ, ਨਵੀਂ ਪਈ ਆ ਸਾਰੇ ਪਾਸੋਂ ਕਾਰ, ਅੰਦਰੋਂ ਸੀਟ ਕਵਰ ਵਗੈਰਾ ਨਵੇਂ ਚੜੇ ਹੋਏ ਆ, ਅਲਾਏ ਵੀ ਲੱਗੇ ਆ।
ਓਕੇ, ਠੀਕ ਹੈ, ਠੀਕ ਹੈ ਬਾਈ, ਓਕੇ। ਲੈ ਮਿੱਤਰੋ, 8 ਮਾਡਲ ਆ ਗਈ, ਠੀਕ ਹੈ। ਸੀਟ ਕਵਰ ਵਧੀਆ ਪਏ ਨੇ ਬਾਈ, ਹਨਾ? ਠੀਕ ਹੈ, ਇੰਜਨ ਗੇਅਰ ਦੀ ਵਧੀਆ ਪਈ ਆ ਬਾਈ। ਅੰਦਰੋਂ ਦਿਖਾ ਦੇ ਇੱਕ ਵਾਰੀ ਮਾੜਾ ਝਾਤੀ ਮਰਾ ਦੇ, ਹਨਾ? ਇੱਧਰ ਦੀ ਦਿਖਾ ਸਕਦਾ ਜੀ, ਠੀਕ ਹੈ। ਤੇ ਸੋਹਣੀ ਗੱਡੀ ਆ ਬਾਈ ਇਹ। ਬਾਈ ਡੀਜ਼ਲ ਦੀ ਆ?
ਡੀਜ਼ਲ ਦੀ ਡੀਜ਼ਲ
ਇਹਦਾ ਹੱਚ ਕਹਿੰਦੇ ਵੀ ਇਹਦਾ ਖਰਚਾ ਖੁਰਚਾ ਹੈ ਨਹੀਂ ਹੈ ਬਾਈ ਗੱਡੀ ਦਾ।
ਵੀਰੇ, ਰਿਪੇਅਰ ਨਹੀਂ ਹੈਗੀ ਇਹ ਗੱਡੀ ਦੀ, ਚਾਹੇ ਇਹਨੂੰ ਟਰੈਕਟਰ ਵਾਂਗੂ ਚੱਲਦੇ ਪਾਣੀ ਦੀ ਨਿਗਾਹ ਦਿਓ, ਇੰਜਨ ਤੇ ਪਾਣੀ ਮਾਰ ਦਿਓ ਸਟਾਰਟ ਗੱਡੀ ਦੇ, ਕੋਈ ਦਿੱਕਤ ਨਹੀਂ ਜੀ ਇਹਨੂੰ।
ਅੱਛਾ, ਇੱਕ ਹੀ। ਹਾਂ ਹਾਂ, ਅੱਛਾ ਬਾਈ, ਐ ਇਹਦੇ ਵਿੱਚ ਕੀ ਸਿਸਟਮ ਆ ਯਾਰ?
ਹਾਂਜੀ, ਇੱਕੋ ਇੱਕ ਵੀਰੇ ਇਹਦਾ ਇੰਜੈਕਟਰ ਲੈਸ ਹੈ, ਕੋਈ ਇੰਜੈਕਟਰ ਨਹੀਂ, ਕੋਈ ਸੈਂਸਰ ਨਹੀਂ, ਕੁਛ ਨਹੀਂ ਹੈਗਾ, ਸਿੱਧਾ ਸਿੰਪਲ ਹੈ, ਕੋਈ ਧੂੰਆਂ ਨਹੀਂ ਮਾਰਦੀ, ਸਹੀ ਚੱਲਦੀ ਹੈ ਵੀਰੇ ਬਿਲਕੁਲ।
ਮਤਲਬ ਇੰਜੈਕਟਰ ਨੇ ਤੂੰ ਤਾਂ ਵੀ ਨਹੀਂ ਮਾਰਦੀ ਫਿਰਦਾ ਇਹ। ਠੀਕ ਆ, ਠੀਕ ਆ। ਇੰਜਨ ਉਂਜਨ ਕਿਵੇਂ ਹੁੰਦੇ ਨੇ ਗੱਡੀਆਂ ਦੇ? ਵਧੀਆ ਹੁੰਦੇ ਨੇ ਇਹਦੇ, ਦਬਦੀਆਂ ਨਹੀਂ ਆ?
ਇਹ ਨਹੀਂ ਵੀਰੇ, ਬਿਲਕੁਲ ਇੰਜਨ ਹੈ ਜੀ, ਬਿਲਕੁਲ ਓਕੇ ਇੰਜਨ ਆ, ਵਧੀਆ ਵੱਡੇ ਇੰਜਨ ਹੁੰਦੇ ਇਹਦੇ।
ਠੀਕ ਆ। ਲੈ ਮਿੱਤਰੋ, ਪੰਜਾਬ ਨੰਬਰ ਦੀ ਕਾਰ ਆ, ਅੰਮ੍ਰਿਤਸਰ ਦਾ ਨੰਬਰ ਆ, 8 ਮਾਡਲ ਆ ਨਾ ਬਾਈ?
ਹਾਂਜੀ,
ਠੀਕ ਆ। ਤੇ ਰੇਟ ਕੀ ਆ ਇਹਦਾ?
90,000 ਚ ਦੇ ਦਾਂਗੇ।
90,000 ਚ, ਠੀਕ।
ਹਾਂਜੀ, ਪਾਸਿੰਗ ਆਊਟ ਜੇ ਪਾਸਿੰਗ ਕਰਵਾਉਣੀ ਹੈ ਤਾਂ ਲਗਭਗ ਜੋ ਖਰਚਾ ਹੋਊਗਾ ਐਸਟੀਮੇਟ 15,000 ਆਉਣਾ ਖਰਚਾ।
ਇਹਦੀ ਪਾਸਿੰਗ ਜੇ ਪਾਸਿੰਗ ਕਰਾ ਕੇ ਦੇਣੀ ਆ? ਠੀਕ ਆ। ਲੈ ਮਿੱਤਰੋ, ਵੈਸੇ ਤਾਂ ਮੈਂ ਕਹਿਣਾ ਵੀ ਤੁਸੀਂ ਵੀਰੇ ਪਾਸਿੰਗ ਕਰਾ ਕੇ ਹੀ ਗੱਡੀ ਲਓ, ਹਨਾ ਵੀਰੇ?
ਹਾਂਜੀ ਹਾਂਜੀ,
ਠੀਕ ਹੈ, ਪਾਸਿੰਗ ਹੋ ਜੂਗੀ ਗੱਡੀ ਦੀ, ਠੀਕ ਹੈ, ਉਹ ਪਲੱਸ ਕਰ ਦਿਓ ਖਰਚਾ ਬਈ, ਹਨਾ, ਜਿਹੜਾ ਹੋਊਗਾ ਨਾ।
ਬਿਲਕੁਲ
ਉਦਾਂ ਬਈ ਬਿਨਾਂ ਪਾਸਿੰਗ ਤੋਂ 90,000 ਦੀ ਆ, ਪਾਸਿੰਗ ਕਰਾ ਕੇ ਜੇ ਲੈਣਗੇ ਵੀਰ, ਜਿੰਨਾ ਬਈ ਖਰਚਾ ਹੋਊ ਤੁਸੀਂ ਦੇ ਦਿਓ, ਠੀਕ ਹੈ, ਕਿਉਂ ਉਹਦੇ ਵਿੱਚ ਇੰਸ਼ੋਰੈਂਸ ਵੀ ਹੋਊ ਨਾ ਬਾਈ।
ਬਿਲਕੁਲ, 1,10,000 ਐਸਟੀਮੇਟ ਮੰਨ ਲੈਣ ਜੀ ਵਿੱਚ ਪਾਸਿੰਗ।
ਠੀਕ ਹੈ। ਲੈ ਮਿੱਤਰੋ, 1,10,000 ਐਸਟੀਮੇਟ ਮੰਨ ਕੇ ਆ ਜਾਓ, ਠੀਕ ਹੈ। ਆਹ ਲੈਂਸਰ ਗੱਡੀ ਮਿਲ ਜੂਗੀ ਪੰਜਾਬ ਨੰਬਰ ਦੀ, 2008 ਮਾਡਲ ਗੱਡੀ, ਠੀਕ ਹੈ। ਪਾਸਿੰਗ ਐ ਮੰਨ ਕੇ ਚਲੋ 28 28 ਤੱਕ ਬਈ ਪਾਸਿੰਗ ਹੋ ਜਾਣਾ ਗੱਡੀ ਦੀ, ਠੀਕ ਹੈ।
ਹਾਂਜੀ ਹਾਂਜੀ,
ਲੈ ਮਿੱਤਰੋ, ਆ ਗਈ ਕਹਿੰਦੇ ਇਨੋਵਾ 1,60,000 ਦੇ ਵਿੱਚ। ਬਾਈ ਮੈਨੂੰ ਐ ਲੱਗਿਆ ਮੈਂ ਕਿਹਾ ਤੂੰ ਯਾਰ ਬੋਲ ਰਹੇ ਹੋਏ।
ਨਹੀਂ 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 ਵੀਰੇ, ਆਪਣੇ ਕੋਲੇ ਹਾਜ਼ਰ ਹੈ ਗੱਡੀ ਤੇ ਬਿਲਕੁਲ ਜੀ, ਪਾਸਿੰਗ ਇਹਦੀ 26 ਤੱਕ ਹੈ ਜੀ, ਇੰਜਨ ਗੇਅਰ ਬਿਲਕੁਲ ਓਕੇ ਆ, ਟਾਇਰ ਵਧੀਆ ਪਏ ਆ, ਵਿੰਡੋ ਪਾਵਰ ਹੈ ਸਾਰੀ।
ਠੀਕ ਹੈ। ਹਾਂ, ਨਹੀਂ ਜਦੋਂ ਤੁਸੀਂ ਕਹਿਣਾ ਵੀ ਗੱਡੀ ਦੀ ਪਾਸਿੰਗ ਵੀ ਹੈਗੀ ਆ, ਮਹਾ ਯਾਰ। ਹਾਂ, ਠੀਕ ਹੈ, ਹਾਂ ਠੀਕ ਹੈ।
ਹਾਂਜੀ
ਲੈ ਮਿੱਤਰੋ, ਇਹ G3 ਹੈ ਬਾਈ?
ਹਾਂਜੀ, G3 ਵੀਰੇ, ਵਿੰਡੋ ਪਾਵਰ ਹੋਈ ਵੀ ਇਹਦੀ,
G3 ਹੈ ਇਹ, ਠੀਕ ਹੈ। ਲੈ ਮਿੱਤਰੋ, ਵਿੰਡੋ ਬੁੱਢਾ ਪਾਵਰ ਕਰਾਈਆਂ ਹੋਈਆਂ ਨਹੀਂ ਆ ਬਾਈ। ਅੰਦਰੋਂ ਦਿਖਾ ਦੇ ਗੱਡੀ ਆ ਜਾ। ਮੈਂ ਕਿਹਾ ਵੀ ਇਹ ਵੀਰੇ ਸਰਦੀਆਂ ਦੇ ਵਿੱਚ ਕਿਸੇ ਨੇ ਨਾ ਕੋਈ ਮਤਲਬ ਪਿੰਡ 'ਚ ਕੋਈ ਕਾਰ ਵਿਹਾਰ ਹੁੰਦਾ ਗਾ ਨਾ, ਜਾਣਾ ਰਿਸ਼ਤੇਦਾਰੀਆਂ 'ਚ ਹਨਾ, ਜਾਂ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਬਈ ਹਨਾ, ਉੱਥੇ ਲਾਉਣੀ ਆ ਤੁਸੀਂ ਗੱਡੀ, ਤਾਂ ਬਈ ਮੈਂ ਕਿਹਾ ਵੀ ਇਦੋਂ ਵਧੀਆ ਗੱਡੀ ਨਹੀਂ ਹੈਗੀ ਕੋਈ ਹਨਾ, ਠੀਕ ਹੈ, ਇਨੋਵਾ ਤੋਂ ਇਲਾਵਾ। ਬਾਕੀ ਵੀਰੇ ਟਾਇਰ ਟੂਰ ਵਧੀਆ ਚੱਲਣ ਵਾਲੇ ਹੈਗੇ ਨੇ ਹਲੇ ਹਨਾ। ਤੇ ਬਈ ਇੰਜਨ ਉਂਜਨ ਦੀ ਕਿਵੇਂ ਗੱਡੀ ਇਹ ਵਧੀਆ?
ਇੰਜਨ ਬਿਲਕੁਲ ਓਕੇ ਵੀਰੇ। ਟੋਇਟਾ ਦਾ ਇੰਜਨ ਜੇ ਸਹੀ ਬੰਦਾ ਚਲਾਉਂਦਾ 7-8 ਤੱਕ, 7-8 ਲੱਖ ਨੂੰ ਚੱਲਦਾ ਵੀਰੇ ਇੰਜਨ।
ਇਹ ਡੀਜ਼ਲ ਆ ਨਾ ਇਹ? ਅੱਛਾ ਬਾਈ,
ਟੋਇਟਾ ਦਾ ਇੰਜਨ ਹਰ ਇੱਕ ਬੰਦੇ ਨੂੰ ਪਤਾ ਹੀ ਹੈ ਵੀਰੇ,
ਠੀਕ ਹੈ। ਲੈ ਮਿੱਤਰੋ, ਇਹਦਾ ਕੋਈ ਬਾਈ ਮੈਂ ਕਿਹਾ ਵੀ ਜਿੰਨੀ ਮਰਜ਼ੀ ਚੱਲੇ ਹੋਏ, ਇਹਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਨਾ, ਠੀਕ ਹੈ।
ਕੋਈ ਚੱਕਰ ਨਹੀਂ।
ਇਹਦਾ ਇਹ ਡੀਜ਼ਲ ਆ ਨਾ ਬਾਈ?
ਡੀਜ਼ਲ ਬਈ, ਡੀਜ਼ਲ
ਠੀਕ ਹੈ। ਲੈ ਮਿੱਤਰੋ, ਡੀਜ਼ਲ ਗੱਡੀ ਆ ਤੇ ਰੇਟ ਫਿਰ 1,60,000 ਆ ਨਾ।
1,60,000,
ਲੈ ਮਿੱਤਰੋ, 1,60,000 ਦੇ ਵਿੱਚ ਚੱਕ ਲਿਓ, ਠੀਕ ਹੈ। ਜੇ ਬਾਈ ਤੁਸੀਂ ਲਾਈਵ ਲੂਵੇ ਪਾਉਣੇ ਹੋਣਗੇ ਬਾਅਦ ਚੋਂ ਪਵਾਈ ਚੱਲਿਓ ਹਨਾ, ਠੀਕ ਹੈ।
ਬਿਲਕੁਲ
ਬਾਕੀ ਵੀਰੇ ਕਹਿੰਦਾ ਸ਼ੌਂਕ ਦਾ ਮੁੱਲ ਨਾ, ਜਿੰਨਾ ਉੱਪਰ ਮਰਜ਼ੀ ਕਿੰਨਾ ਰੁਪਏ ਲਾ ਦੋ ਨਾ ਬਾਈ, ਠੀਕ ਹੈ।
ਸਹੀ ਗੱਲ ਹੈ।
ਅੱਗੇ ਬਾਈ ਇੱਧਰ ਆ ਗਈ ਆਪਣੀ PB08 ਵਾਲੀ ਜਲੰਧਰ ਨੰਬਰ ਕਾਰ।
ਇਹ ਵੀਰੇ ਟਾਟਾ ਦੀ ਮਾਂਝਾ ਗੱਡੀ ਡਿੱਗੀ ਵਾਲੀ ਆ, ਥੋੜੇ ਪੈਸਿਆਂ ਦੇ ਵਿੱਚ ਐ ਮੰਨ ਕੇ ਲਓ ਵੀ ਵਧੀਆ ਸਪੇਸ ਡਿੱਗੀ ਵਾਲੀ ਗੱਡੀ ਮਿਲ ਜੂਗੀ।
ਠੀਕ ਹੈ ਬਾਈ, ਠੀਕ ਹੈ ਬਾਈ,
ਤੇ ਪੰਜਾਬ ਨੰਬਰ ਹੈ, 10 ਮਾਡਲ ਆ, ਪਾਸਿੰਗ ਦੀ 25 ਤੱਕ ਪਈ ਆ।
25 ਤੱਕ ਪਈ ਆ ਪਾਸਿੰਗ, ਠੀਕ ਹੈ, ਠੀਕ ਹੈ।
ਹਾਂਜੀ, ਡੀਜ਼ਲ ਦੇ ਵਿੱਚ।
ਲੈ ਮਿੱਤਰੋ, ਇਹ ਨਾ ਸੋਚਿਆ ਕਰੋ ਵੀ 25 ਕਹਤਾ ਵੀ ਕਦੇ ਜਦੋਂ 25 ਸਟਾਰਟ ਹੁੰਦਾ ਉੱਥੇ ਤੱਕ ਹੁੰਦੀ ਆ, ਜਿਹੜੇ ਮਹੀਨੇ ਦੇ ਵਿੱਚ ਗੱਡੀ ਆਈ ਹੁੰਦੀ ਹੈਗੀ, ਠੀਕ ਹੈ, ਉਹ ਮਹੀਨੇ ਤੱਕ ਬਾਈ ਜੀ।
ਵੀਰੇ ਐਸਟੀਮੇਟ ਹੋ ਸਕਦਾ, ਕੋਈ ਪਤਾ ਨਹੀਂ ਵੀਰੇ, ਹੋ ਸਕਦਾ ਦਸੰਬਰ ਤੱਕ ਹੋਵੇ ਜਾਂ ਜੁਲਾਈ ਤੱਕ ਹੋਵੇ, ਕੋਈ ਵੀ ਮਹੀਨਾ ਹੋ ਸਕਦਾ 25 ਦਾ।
ਹਾਂ, ਹੋ ਸਕਦਾ ਦਸੰਬਰ ਤੱਕ ਹੋਵੇ, ਹਨਾ। ਠੀਕ ਹੈ, ਠੀਕ ਹੈ। ਲੈ ਮਿੱਤਰੋ, ਇਹ ਤੁਸੀਂ ਵੀਰੇ ਚੈੱਕ ਕਰ ਲਿਓ। ਤੇ ਬਈ ਇਹ ਰੇਟ ਰੂਟ ਕੀ ਗੱਲਬਾਤ ਆ ਦੀ?
ਰੇਟ 1,15,000 ਰੁਪਏ ਦੇ ਦੇਂਗੇ।
1,15,000 ਦੀ।
ਹਾਂਜੀ।
ਲੈ ਮਿੱਤਰੋ, 1,15,000 ਦੇ ਵਿੱਚ ਪਾਸਿੰਗ ਵਾਲੀ ਟਾਟਾ ਮਾਂਜਾ ਗੱਡੀ, ਡੀਜ਼ਲ ਦੇ ਵਿੱਚ ਬਈ ਇਹ ਗੱਡੀ ਹੈਗੀ। ਗੱਲਬਾਤ ਤੁਸੀਂ ਕਰ ਲਿਓ। ਤੇ ਅੱਗੇ ਬਈ ਵਰਨਾ, ਇਹ ਵਰਨਾ ਸੇਲ ਹੋ ਗਈ ਨਾ ਵਿੱਚ?
ਤੇ ਵਰਨਾ ਹੀ ਵੀਰੇ ਸਾਈ ਹੋ ਗਈ, ਸਾਈ ਹੋ ਗਈ ਵੀਰੇ ਦੀ।
ਠੀਕ ਹੈ। ਲੈ ਮਿੱਤਰੋ, ਆਟੋਮੈਟਿਕ ਸੀ, 2011 ਮਾਡਲ, ਸਾਈ ਹੋ ਗਈ ਆ ਤੇ ਬਾਕੀ ਆ ਕੇ ਲੈ ਜਾਣਗੇ ਵੀਰ। ਵੀਰੇ, ਹੋਂਡਾ ਸਿਟੀ ਗੱਡੀ ਆ ਗਈ।
ਇਹ 2002 ਮਾਡਲ ਆ ਬਾਈ, ਟੌਪ ਵਾਲਾ ਮਾਡਲ ਆ, ਸਾਰੀ ਪਾਵਰ ਹੈ ਗੱਡੀ ਤੇ ਸਰਕਾਰੀ ਪਲੇਟਾਂ ਵਗੈਰਾ ਲੱਗੀਆਂ, ਇੰਜਨ ਗੇਅਰ ਬਿਲਕੁਲ ਓਕੇ ਹੈਗਾ, ਕੋਈ ਕਮੀ ਨਹੀਂ ਹੈਗੀ ਗੱਡੀ 'ਚ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ। ਲੈ ਮਿੱਤਰੋ, ਸੋਹਣੀ ਗੱਡੀ ਆ, ਵੀਲ ਕੱਪ ਵਧੀਆ ਲੱਗੇ ਹੋਏ ਨੇਗੇ, ਲੁਧਿਆਣੇ ਦਾ ਨੰਬਰ ਹੈਗਾ, ਠੀਕ ਹੈ। ਤੇ ਬਾਕੀ ਵੀਰੇ ਟੌਪ ਮਾਡਲ ਵਾਲਾ ਸਿਸਟਮ ਆ ਨਾ ਅੰਦਰ ਬਾਈ ਸਾਰਾ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਈ ਰੇਟ, ਇਹ ਪੈਟਰੋਲ ਆ ਨਾ ਬਾਈ, ਸੀਐਨਜੀ ਤਾਂ ਨਹੀਂ ਚੱਲੀ ਹੋਈ?
ਪੈਟਰੋਲ ਵੀਰੇ, ਪਿਓਰ ਪੈਟਰੋਲ ਚੱਲੀ ਹੋਈ, ਕੋਈ CNG LPG ਕਾਸ਼ ਦੀ ਨਹੀਂ ਚੱਲੀ ਹੋਈ, ਪੈਟਰੋਲ ਤੇ ਚੱਲੀ ਹੋਈ ਹੈ ਕਾਰ।
ਠੀਕ ਹੈ, ਠੀਕ ਹੈ। ਤੇ ਬਾਈ ਰੇਟ ਇਹਦਾ?
ਰੇਟ 65,000 ਬਾਈ।
65,000। ਲੈ ਮਿੱਤਰੋ, 65,000 ਦੇ ਵਿੱਚ ਹੋਂਡਾ ਸਿਟੀ ਗੱਡੀ ਚੱਕ ਲਿਓ, ਪੈਟਰੋਲ ਵੇਰੀਐਂਟ ਦੀ ਗੱਡੀ ਆ ਇਹ। ਅੱਗੇ ਬਾਈ ਕਹਿੰਦੇ ਵੈਂਟੋ ਆ ਗਈ ਬਾਈ ਜੀ ਮਾਰਕੀਟ ਦੇ ਵਿੱਚ, ਮੈਂ ਕਹਿੰਦਾ ਵੀ ਗਾਹ ਪਾ ਰੱਖਿਆ ਨਾ ਇਹਨਾਂ ਨੇ ਵੈਂਟੋ ਪੋਲੋ ਨੇ।
ਵਧੀਆ, ਇਹ ਲਗਜ਼ਰੀ ਕਾਰਾਂ ਚ ਆਉਂਦੀਆਂ ਵੀਰੇ, ਜਿਹੜੀਆਂ ਕੋਈ ਵਧੀਆ ਸ਼ੌਂਕੀਆ ਚਲਾਉਂਦੇ ਨੇ ਬੰਦੇ ਹਨਾ, ਤੇ ਡੀਜ਼ਲ ਲਈ ਵਧੀਆ ਗੱਡੀ ਹੈ।
ਹਾਂ, ਠੀਕ ਹੈ। ਵੈਸੇ ਵੋਲਕਸਵੈਗਨ ਗੱਡੀ ਉਹੀ ਲਊ ਬੰਦਾ ਜਿਹਨੇ ਚਲਾਈ ਆ ਉਹ ਪਹਿਲਾਂ।
ਹਾਂਜੀ ਹਾਂਜੀ।
ਠੀਕ ਹੈ। ਤੇ ਕੀ ਡਿਟੇਲ ਆ ਬਾਈ ਇਹਦੀ?
ਇਹ 11 ਮਾਡਲ ਹੈ ਵੀਰੇ, ਇੰਜਨ ਗੇਅਰ ਬਿਲਕੁਲ ਸੀਲਡ ਆ, ਬਿਲਕੁਲ ਸਾਇਲੈਂਟ ਇੰਜਨ ਦੀ ਹੈਗੀ, ਬਿਲਕੁਲ ਸਾਫ ਸੁਥਰੀ ਕਾਰ ਆ, ਅਲਾਏ ਵੀਲ ਵਧੀਆ ਲੱਗੇ ਹੋਏ ਆ।
ਓਕੇ, ਹਾਂ,
ਤੇ 11 ਮਾਡਲ ਚ ਰੇਟ ਆਪਾਂ ਦੇ ਦਾਂਗੇ 2,60,000।
2,60,000 ਰੁਪਇਆ।
ਹਾਂਜੀ,
ਲੈ ਮਿੱਤਰੋ, 2,60,000 ਦੇ ਵਿੱਚ ਮਿਲ ਜੂ 2011 ਮਾਡਲ ਵੈਂਟੋ।
ਬਾਕੀ ਮੌਕੇ ਤੇ ਕਰ ਲਾਂਗੇ ਜੀ, ਇਹਦੇ ਵਿੱਚ ਜੋ ਵੀ ਹੋ ਸਕੇ ਜੀ, ਕੋਈ ਆਪਣਾ ਫਿਕਸ ਨਹੀਂ ਹੈਗਾ ਇਹਦਾ, ਕਰ ਲਾਂਗੇ ਜੋ ਵੀ ਹੋ ਸਕੇ।
ਠੀਕ ਹੈ, ਓਕੇ। ਮੌਕੇ ਤੇ ਪਰ ਜ਼ਿਆਦਾ ਨਹੀਂ ਹੋਣਾ ਨਾ, ਇਹ ਵੀ ਦੱਸ ਦਿਆ ਕਰੋ ਨਾਲ।
ਹਾਂਜੀ ਹਾਂ, ਬਸ ਇਹਦੇ ਚ ਕਰ ਲਾਂਗੇ ਜੋ ਵੀ ਹੋਊ।
ਠੀਕ ਹੈ ਬਾਈ, ਆਪਣੇ ਰੇਟ ਨਾ ਇਹ ਦੱਸ ਦਿਓ ਵੀ ਖਿੱਚ ਕੇ ਹੁੰਦੇ ਨੇ ਨਾ ਬਾਈ।
ਹਾਂਜੀ,
ਠੀਕ ਹੈ ਬਾਈ, ਆਪਾਂ ਜਿਹੜੇ ਤੁਹਾਨੂੰ ਰੇਟ ਦੱਸ ਦਿੰਦੇ ਨਾ ਪੂਰੇ ਵੀਰੇ ਖਿੱਚ ਕੇ ਹੁੰਦੇ ਨੇਗੇ, ਬਾਕੀ ਬਸ ਮਾਣ ਤਾਂ ਨਹੀਂ ਬਚਿਆ ਹੁੰਦਾਗਾ।
ਕਿਉਂਕਿ ਕਈ ਵਾਰੀ ਵੀਰੇ ਇਦਾਂ ਦੀਆਂ ਗੱਡੀਆਂ 'ਚ ਬੰਦਾ ਕਹਿ ਹੁੰਦਾ ਯਾਰ ਉੱਥੇ ਆਪਾਂ ਨੂੰ ਇੰਨੇ ਦੀ ਮਿਲਦੀ ਸੀ, ਵੀਰੇ ਚੀਜ਼ ਦਾ ਡਿਫਰੈਂਸ ਹੈਗਾ ਹਨਾ, ਕੋਈ ਮਾਡਲ ਨਹੀਂ ਵਿਕਦਾ, ਇਹਦੀ ਕੁਆਲਿਟੀ ਵਿਕਦੀ ਹੈ।
ਠੀਕ, 10 ਮਿੰਟ ਠੀਕ ਹੈ, ਕੁਆਲਿਟੀ ਵਿਕਦੀ ਆ, ਸਹੀ ਗੱਲ ਆ ਬਾਈ।
ਜੇ ਹੁਣ ਇਹਦਾ ਇੰਜਨ ਹੀ ਡਾਊਨ ਆ ਬਈ, ਕਿੱਥੇ ਜਾਊਗੀ ਗੱਲ ਹਨਾ। ਵੀ ਇੰਜਨ ਦੀ ਸੀਲਡ ਗੱਡੀ ਹੁੰਦੀ ਆਪਣੇ ਕੋਲੇ, ਸਾਫ ਸੁਥਰੀ ਵਧੀਆ ਗੱਡੀ ਮਿਲਦੀ ਹੈ, ਨੋ ਟੈਕਸ਼ਨ।
ਲੈ ਮਿੱਤਰੋ, PB 39 ਰਾਜਪੁਰੇ ਦਾ ਨੰਬਰ ਆ, ਨੰਬਰ ਵੀ ਸੋਹਣਾ 5533। ਠੀਕ ਹੈ, ਗੱਲਬਾਤ ਕਰ ਲਿਓ ਬਾਈ, ਇਹ ਗੱਡੀ ਮਿਲ ਜੂ ਤੁਹਾਨੂੰ। ਤੇ ਬਾਈ ਇੱਧਰ ਕਹਿੰਦੇ ਲਾਈਵ ਵੀਲ ਵਾਲੀ ਆ ਗਈ, ਕਹਿੰਦੇ ਵੀ ਸਵਿਫਟ ਬਾਈ, ਲਾਈਵ ਵੀਲ ਚੈੱਕ ਕਰਾ ਗੱਡੀ ਦੇ ਹਨਾ ਬਾਈ, ਕਿੰਨੇ ਕਦੇ ਹੋਣਗੇ ਲਾਈਵ ਵੀਲ ਪਲਾਟੀ ਦੇ?
ਇਹ ਵੀਰੇ ਜੇ ਨਵੇਂ ਲੈਣਾ ਤਾਂ ਮੇਰੇ ਖਿਆਲ ਆ ਵੀ 40-45 ਹਜ਼ਾਰ ਦੇ ਹੈਗੇ ਆ ਬਈ, ਬਿਲਕੁਲ ਆਰਾਮ ਨਾਲ ਹੈਗੇ।
45-45 ਹਜ਼ਾਰ ਦੇ ਨਾ। ਲੈ ਮਿੱਤਰੋ, ਕੀ ਡਿਟੇਲ ਆ ਗੱਡੀ ਦੀ?
ਇਹ ਵੀਰੇ 13 ਮਾਡਲ ਆ, ਹਲਕੀ ਫੁਲਕੀ ਥੋੜੀ ਮੋਟੀ ਹੋਈ ਟੱਚਿੰਗ ਹੈ ਗੱਡੀ 'ਚ, ਫਰੰਟ ਸੀਸਾ ਵੀ ਨਾਲ ਦਾ ਦੇ।
ਠੀਕ ਹੈ, ਮਤਲਬ ਆਪਾਂ ਰੀਜਨਲ ਕਹਿ ਕੇ ਨਹੀਂ ਦੇਣੀ।
ਹਾਂ, ਓਰੀਜਨਲ ਦਾ ਵੀਰੇ ਆਪਾਂ ਚਾਹੇ ਉਹਦਾ ਇੱਕ ਫੈਂਡਰ ਪੇਂਟ ਇੰਨਾ ਕੁ, ਆਪਾਂ ਤਾਂ ਵੀ ਹਲਕੀ ਫੁਲਕੀ ਟੱਚਿੰਗ ਕਹਿ ਦਿੰਦੇ ਆ, ਕਿਉਂਕਿ ਗੁੰਮਰਾਹ ਨਹੀਂ ਕਰਦੇ।
ਹਾਂ, ਠੀਕ ਹੈ ਬਾਈ, ਓਕੇ।
ਐ ਨਹੀਂ ਹੈਗਾ ਵੀਰੇ ਇਹਦਾ ਇੱਕ ਅੱਧਾ ਪੀਸ ਹੋਊਗਾ, ਉਹ ਕੰਮ ਨਹੀਂ ਹੈਗਾ ਆਪਣੇ ਕੋਲ।
ਹਾਂ,
ਆਪਾਂ ਕਹਿੰਦੇ ਵੀਰੇ ਸਾਈਡਾਂ ਦੀ, ਕਿਉਂਕਿ ਵੀਰੇ ਸਕ੍ਰੈਚ ਜੇ ਇੱਧਰ ਲੱਗਿਆ ਤਾਂ ਉੱਧਰ ਵੀ ਤਾਂ ਲੱਗ ਸਕਦਾ।
ਉਧਰ ਵੀ ਤਾਂ ਲੱਗ ਸਕਦਾ।
ਹਾਂ, ਆਪਾਂ ਸਾਈਡਾਂ ਦੀ ਹਲਕੀ ਫੁਲਕੀ ਟੱਚਿੰਗ ਦੱਸਦੇ ਹਰ ਗੱਡੀ 'ਚ।
ਅੰਦਰੋਂ ਕਿਵੇਂ ਗੱਡੀ ਘੈਂਟ ਆ ਗਈ?
ਵੀਰੇ ਜਮਾ ਨਵੀਂ ਪਈ ਹੈ, ਚੈੱਕ ਕਰਾ ਦਿਓ,
ਲੈ ਮਿੱਤਰੋ, 13 ਮਾਡਲ ਹੈਗੀ, ਫਸਟ ਓਨਰ ਆ ਬਾਈ ਇਹ, ਫਸਟ ਓਨਰ ਦੀ ਕਾਰ ਆ, ਲਾਈਵ ਲਾਉਣੇ ਲੱਗੇ ਹੋਏ ਨੇਗੇ ਬਾਈ, ਫਰੰਟ ਸੀਸਾ ਗੱਡੀ ਦੇ ਨਾਲ ਤੱਕ ਦਾਗਾ।
ਫਸਟ ਓਨਰ ਤੇ।
ਠੀਕ ਹੈ, ਠੀਕ ਹੈ। ਬਾਕੀ ਵੀਰੇ ਐ ਮੰਨ ਕੇ ਚੱਲੋ ਨਾਨ ਐਕਸੀਡੈਂਟ ਦੀ ਗਾਰੰਟੀ ਹੋਊਗੀ ਇੱਕ ਤਰ੍ਹਾਂ ਦੀ ਇਹ, ਠੀਕ ਹੈ।
ਗਾਰੰਟੀ ਹੈ ਵੀਰੇ, ਗਾਰੰਟੀ ਜਮਾ ਨਵੀਂ ਹੈ ਵੀਰੇ।
ਇੰਜਨ ਗੇਅਰ ਦੀ ਵਧੀਆ ਗੱਡੀ ਇਹ। ਇਹਦੇ ਜਿਵੇਂ ਹੁਣ ਇਹ ਯੂਪੀ ਨੰਬਰ ਆ ਗਈ, ਜੇ ਆਪਾਂ ਨਾ ਕਰਾ ਕੇ ਲੈਣੇ ਆ, ਵਿੱਚ ਹੀ ਪੀਬੀ ਨੰਬਰ ਲਾ ਕੇ ਸਭ ਕੁਝ ਇੰਸ਼ੋਰੈਂਸ ਵਗੈਰਾ ਕਰਾ ਕੇ ਸਿੱਧਾ ਨਾ ਕਰਾਉਣੀ ਆ।
ਹਾਂਜੀ, ਸਾਰੇ ਵੀਰੇ A to Z paper complete ਕਰਕੇ 3.5 ਲੱਖ ਦੀ ਦੇ ਦਾਂਗੇ, ਵਿੱਚੇ ਬੰਦੇ ਦੇ ਨਾਮ ਕਰਾ ਕੇ ਜਿੱਥੋਂ ਦਾ ਵੀ ਨੰਬਰ ਲਵਾਓ।
ਠੀਕ ਹੈ। ਲੈ ਮਿੱਤਰੋ, ਨੰਬਰ ਜਿੱਥੇ ਜਿੱਥੇ ਦਾ ਕਹੋਗੇ ਉੱਥੇ ਦਾ ਬਾਈ ਲੱਗ ਜੂ ਨੰਬਰ, ਠੀਕ ਹੈ। ਬਸ ਬੰਦਾ ਉੱਥੇ ਦਾ ਵਸਨੀਕ ਹੋਣਾ ਚਾਹੀਦਾ ਨਾ ਬਾਈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਇਹ ਨਾ ਕਹੋ ਵੀ ਅਸੀਂ ਹੁਣ ਬਰਨਾਲੇ ਦਾ ਹੀ ਜਲੰਧਰ ਦਾ ਨੰਬਰ ਲਵਾਉਣਾ, ਠੀਕ ਹੈ।
ਹਾਂ ਬਾਈ, ਕਿਉਂਕਿ ਨਾਮ ਵੀ ਕਰਵਾਉਣੀ ਹੈ ਵੀਰੇ ਆਪਾਂ ਤੋਂ।
ਠੀਕ ਹੈ ਨਾ ਵੀਰੇ, ਤੁਹਾਡੇ ਹੋ ਜੂ 3.5 ਲੱਖ ਦੇ ਵਿੱਚ ਬਾਈ, 13 ਮਾਡਲ, ਫਸਟ ਓਨਰ ਦੀ ਕਾਰ। ਗੱਡੀ ਬਾਈ ਜੀ ਜੈਨੂਅਨ ਆ, ਹਲਕੀ ਫੁਲਕੀ ਟੱਚ ਵੀ ਵੀਰੇ, ਐ ਮੰਨ ਕੇ ਚੱਲੋ ਬਾਈ 10% ਕਹਿ ਦਈਏ,
ਹਾਂ, 10-15% ਕਹਿ ਦੇ।
10% ਹੋਊਗਾ ਨਾ ਬਾਈ, ਠੀਕ ਹੈ। ਬਾਕੀ ਵੀਰੇ ਗੱਡੀ ਜੈਨੂਅਨ ਆ ਗਈ, ਠੀਕ ਹੈ। ਅਲਾਏ ਵੀ ਲੱਗੇ ਹੋਏ ਨੇਗੇ ਸੋਹਣੇ, ਟਾਇਰ ਵੀ ਵੀਰੇ ਠੀਕ ਚਾਲੇ ਚੱਲਣ ਵਾਲੇ ਹੈਗੇ ਨੇਗੇ। ਤੇ 3.5 ਲੱਖ ਦੇ ਵਿੱਚ ਬਈ ਇਹ ਗੱਡੀ ਮਿਲ ਜੂ। ਮੋਬਾਈਲ ਨੰਬਰ ਬਾਈ ਚੱਲ ਰਿਹਾ ਹੋਊਗਾ, ਚੱਕ ਲਿਓ ਮੇਰਾ ਭਰਾ। ਇੱਕ ਬਈ ਹੋਰ ਆ ਗਈ ਆਪਣੀ 13 ਮਾਡਲ ਸਵਿਫਟ ਇਧਰ।
ਇਹ ਵੀਰੇ 13 ਮਾਡਲ ਆ, ਹਲਕੀ ਹੁਲਕੀ ਟੱਚਿੰਗ ਇਹਦੇ ਚ, ਮੇਜਰ ਐਕਸੀਡੈਂਟ ਇਹ ਵੀ ਨਹੀਂ ਹੈਗੀ।
ਠੀਕ ਹੈ, ਇਹ ਫਸਟ ਓਨਰ ਆ।
ਫਸਟ ਓਨਰ ਹੈ ਵੀਰੇ ਤੇ ਦਿੱਲੀ ਨੰਬਰ ਹੈ ਇਹ, ਅਲੋਏ ਵੀਲ 16 ਇੰਚ ਲੱਗੇ ਹੋਏ ਆ, ਪੂਰੀ ਸਾਫ ਸੁਥਰੀ ਵਧੀਆ ਕਾਰ ਹੈ।
ਠੀਕ ਹੈ ਬਾਈ। ਹਾਂ ਠੀਕ ਹੈ ਬਾਈ।
LDI ਆ, ਬਟ ਪਾਵਰ ਹੋਈ ਵੀ ਹੈ ਫਰੰਟ ਵਿੰਡੋ।
ਅਸਲ ਡੇ ਤੇ ਪਾਵਰ ਹੋਈ ਆ, ਠੀਕ ਹੈ।
ਹਾਂਜੀ
ਪਰ ਰੇਟ ਦਾ ਵੀ ਡਿਫਰੈਂਸ ਹੋਊ ਬਾਈ ਇਹਦਾ ਇਧਰਲੀ ਨਾਲੋਂ?
ਹਾਂਜੀ ਹਾਂ, ਥੋੜਾ ਇਹਦਾ ਫਰਕ ਹੈ ਕਿਉਂਕਿ LDI ਦਾ ਫਰਕ ਹੈ ਕਿ ਇਹਦਾ ਫਰੰਟ ਸੀਸਾ ਕਰੈਕ ਆ।
ਠੀਕ ਹੈ,
ਤੇ ਜੇ ਵੀਰੇ ਇਹ ਨੰਬਰ ਲਵਾ ਕੇ ਨਾ ਕਰਾ ਕੇ ਲੈਣੀ ਆ ਤਾਂ 3,10,000 ਦੇ ਵਿੱਚ ਫਾਈਨਲ ਆਪਾਂ ਦੇ ਦਾਂਗੇ।
ਹਾਂ ਠੀਕ ਹੈ। ਲੈ ਮਿੱਤਰੋ, ਜੇ ਤਾਂ ਤੁਸੀਂ ਨਾਮ ਕਰਾ ਕੇ ਲੈਣੀ ਆ, ਨੰਬਰ ਪਲੇਟਾਂ ਲਾ ਕੇ, ਤਾਂ ਬਾਈ 3,10,000 ਦੇ ਵਿੱਚ ਮਿਲ ਜੂ। ਜੇ ਆਪਾਂ ਐ ਮੰਨ ਕੇ ਚੱਲੀਏ ਜੀ, ਮੈਂ ਕਹਿ ਦੂੰ ਬਾਈ ਆਪਾਂ ਐਨਓਸੀ ਨਾਲ ਲੈਣੀ ਆ, ਫਿਰ
35,000, 35, 38, 40,000 ਮੰਨ ਕੇ ਚੱਲੋ ਜੀ, ਲੈਸ ਹੋ ਜੂਗਾ।
ਘੱਟ ਹੋ ਜੂਗਾ, ਠੀਕ ਹੈ।
ਹਾਂ ਬਾਈ,
ਐਨਓਸੀ ਨਾਲ ਵੀ ਮਿਲ ਜੂ, ਐਨਓਸੀ ਨਾਲ ਐ ਮੰਨ ਕੇ ਚੱਲੋ 280 80 ਰੇਟ ਰਹਿ ਜੂਣਾ ਬਾਈ, ਠੀਕ ਹੈ।
ਹਾਂ ਬਾਈ, 200 ਤੋਂ ਵੀ ਘੱਟ ਜੂ, ਘੱਟ ਜੂ ਵੀਰੇ, ਘੱਟ।
ਬਾਕੀ ਇਹਨੂੰ ਪਤਾ ਹੋਰ ਵੀ ਘੱਟ ਜਮੋਗੇ ਤੇ, ਠੀਕ ਹੈ। ਅੱਗੇ ਬਾਈ ਇੱਧਰ ਆ ਗਈ ਸਵਿਫਟ।
ਇਹ ਸਵਿਫਟ 7 ਮਾਡਲ ਹੈ ਵੀਰੇ, ਪਾਸਿੰਗ ਇਹਦੀ ਹੈ ਨਹੀਂ ਗੀ ਤੇ ਲਗਭਗ ਹੋਣੀ ਵੀ ਨਹੀਂ, ਕਿਉਂਕਿ ਆਪਣੇ ਕੋਲ ਇੱਕ ਦੋ ਪੀਸ ਨੇ ਨਾਨ ਪਾਸਿੰਗ ਵਾਲੇ, ਇਹਦੀ ਪਾਸਿੰਗ ਹੈ ਨਹੀਂ ਗੀ।
ਹੋਣੀ ਵੀ ਨਹੀਂ ਗੀ, ਠੀਕ ਹੈ।
ਤੇ ਲਾਈਵ ਵੀ ਲੱਗਿਆ, ਇੰਜਨ ਇਹਦੀ ਬਿਲਕੁਲ ਸੀਲਡ ਆ, ਨਾਨ ਐਕਸੀਡੈਂਟ ਆ,
ਠੀਕ ਹੈ। ਲੈ ਮਿੱਤਰੋ, ਪੰਜਾਬ ਨੰਬਰ ਦੀ ਕਾਰ ਆ, ਨਾਨ ਐਕਸੀਡੈਂਟ ਗੱਡੀ ਆ ਗਈ, ਪੈਟਰੋਲ ਦੇ ਵਿੱਚ, ਠੀਕ ਹੈ ਜੀ।
ਪੈਟਰੋਲ
ਤੇ ਜਿਹੜੇ ਆ ਤੁਹਾਨੂੰ ਸਵਿਫਟਾਂ ਦਿਖਾਈਆਂ ਨੇ ਬਾਈ 13 13 ਮਾਡਲ, ਉਹ ਡੀਜ਼ਲ ਵੇਰੀਐਂਟ ਨੇ ਗੱਡੀਆਂ। ਆ ਹੈਗੀ ਪੈਟਰੋਲ ਗੱਡੀ, ਠੀਕ ਹੈ। ਅੰਦਰੋਂ ਗੱਡੀ ਸੋਹਣੀ ਹੈਗੀ, ਬਾਹਰੋਂ ਵੀ ਬਈ ਵਧੀਆ ਪਈ ਹੈਗੀ, ਨਾਨ ਐਕਸੀਡੈਂਟ ਦੀ ਗਾਰੰਟੀ ਹੈ ਗੱਡੀ ਦੀ। ਤੇ 7 ਮਾਡਲ ਆ ਨਾ ਬਾਈ ਇਹ?
7 ਮਾਡਲ ਬਾਈ,
ਤੇ ਬਾਈ ਇਹਦੀ ਗੱਲਬਾਤ ਕਰੀਏ ਜੇ ਰੇਟ 1,15,000 ਦੀ।
1,15,000 ਦੇ ਦਾਂਗੇ। ਹਾਂਜੀ, ਬਿਲਕੁਲ ਸਾਫ ਸੁਥਰੀ ਓਕੇ ਆ, ਬਸ ਕਮੀ ਕੀ ਹੈ, ਇਕੱਲੀ ਇਹਦੀ ਪਾਸਿੰਗ ਨਹੀਂ ਹੈਗੀ, ਚਾਲ ਚਲਾਈ ਦੇ ਵਿੱਚ ਗੱਡੀ ਜਮਾਂ ਨਵੀਂ ਹੈ ਬਾਈ।
ਲੈ ਮਿੱਤਰੋ, 1,15,000 ਦੀ। ਹਾਂ ਠੀਕ ਹੈ। ਲੈ ਮਿੱਤਰੋ, ਜੇ ਤੁਸੀਂ ਸਰਦੀਆਂ ਦੇ ਵਿੱਚ ਨਜ਼ਾਰਾ ਲੈਣਾ, ਠੀਕ ਹੈ, ਲੋਕਲ ਤੁਸੀਂ ਬਾਈ ਇਹਨੂੰ ਦੱਬੀ ਫਿਰੇ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। 1,15,000 ਦੇ ਵਿੱਚ ਮਿਲ ਜੂ। ਅੱਗੇ ਕਹਿੰਦੇ ਬਾਈ ਰੇਟ ਆ ਗਈ।
ਰੇਟ ਜੇ 13 ਰਜਿਸਟਰਡ 14 ਬਾਈ, 13 ਦੇ ਲਾਸਟ ਤੇ ਨਿਕਲੀ, 14 ਚ ਰਜਿਸਟਰਡ ਹੋਈ ਵੀ ਆ ਤੇ ਫਸਟ ਓਨਰ ਹੈ ਵੀਰੇ, PB 31 number ਆ ਤੇ VDI ਮਾਡਲ ਆ, ਡੀਜ਼ਲ।
ਠੀਕ ਹੈ ਬਾਈ, ਓਕੇ okay. ਲੈ ਮਿੱਤਰੋ, ਪੰਜਾਬ number ਆ, ਡੀਜ਼ਲ ਦੀ ਆ ਗੱਡੀ ਇਹ। ਲੈ ਮਿੱਤਰੋ, ਡੀਜ਼ਲ ਦੀ ਗੱਡੀ ਆ, 13 ਵਟੇ 14, 13 ਦੀ ਬਣੀ ਹੋਈ ਆ, 14 ਚ ਕਾਪੀ ਆ, ਠੀਕ ਹੈ।
ਹਾਂਜੀ, VDI।
ਗੱਡੀ ਸੋਹਣੀ ਹੈਗੀ, ਪਰ ਫਸਟ ਓਨਰ ਦੀ ਗੱਡੀ ਆ ਬਾਈ। ਅੰਦਰੋਂ ਦਿਖਾਈ ਆ ਜਾ, ਠੀਕ ਹੈ। ਆ ਤੁਹਾਨੂੰ ਅੰਦਰ ਦਿਖਾਉਣਾ, ਉਧਰ ਚੱਲ ਵੀਰੇ ਬੈਕ ਸਾਈਡ ਤੇ ਦਿਖਾਉਣਾ ਬਾਈ। ਹੁਣ ਲਖਵਿੰਦਰ ਨੂੰ ਕਹੂੰ ਬਾਈ ਆ ਅੰਦਰੋਂ ਚੈੱਕ ਕਰਾ ਗੱਡੀ, ਠੀਕ ਹੈ ਬਾਈ, ਚੰਗੀ ਤਰ੍ਹਾਂ ਦਿਖਾ ਦੀ ਨਾ, ਠੀਕ ਹੈ।
ਸੀਟ ਕਵਰ ਵਗੈਰਾ ਵੀਰੇ ਬਿਲਕੁਲ ਨਵੇਂ ਚੜੇ ਹੋਏ ਆ।
ਤੇ ਬਾਈ ਕਾਗਜ਼ ਪੱਤਰੇ ਦੇ ਕੰਪਲੀਟ ਨੇ?
ਕੰਪਲੀਟ।
ਪਾਸਿੰਗ ਪੂਸਿੰਗ ਤਾਂ ਹੈਗੀ ਹਾਲੇ ਨਾ?
ਹਾਂਜੀ ਹਾਂਜੀ, 29 ਤੱਕ ਪਾਸ ਆ।
ਠੀਕ ਹੈ, 29 ਤੱਕ ਬਾਈ ਜੀ ਗੱਡੀ ਦੀ ਪਾਸਿੰਗ ਆ। ਰਿਟਜ VDI diesel ਦੇ ਵਿੱਚ ਇਹ ਗੱਡੀ ਹੈਗੀ। ਤੇ ਬਾਈ ਇਹਦੀ ਐਵਰੇਜ ਵੀ ਮਤਲਬ 22 23 ਤਾਂ ਹੋਊ ਨਾ?
22 23 ਦੀ ਬਿਲਕੁਲ ਹੈਗੀ ਆ ਵੀਰੇ।
ਠੀਕ ਹੈ। ਤੇ ਬਾਈ ਇਹਦੇ ਰੇਟ ਰੂਟ ਕੀ ਆ?
2.15।
2.15।
ਹਾਂਜੀ,
ਲੈ ਮਿੱਤਰੋ, 2,15,000 ਦੇ ਵਿੱਚ ਰਿਟਜ ਲੈ ਜਾਓ ਮੇਰਾ ਭਰਾ, ਪੰਜਾਬ ਨੰਬਰ ਦੀ। ਮਾਰਕੀਟ ਦੇ ਵਿੱਚ ਵੀਰੇ ਐ ਮੰਨ ਕੇ ਚਲੋ 2,60,000 ਦੇ ਬਾਈ ਵਿਕੀ ਜਾਂਦੇ ਨੇ।
ਬਿਲਕੁਲ ਵੀਰੇ।
ਠੀਕ ਹੈ, ਬਾਕੀ ਰੇਟ ਬਹੁਤ ਵਾਜਬ। ਤੇ ਬਈ ਆਹ ਉਹ ਗੱਡੀ ਆ ਗਈ, ਮੈਂ ਕਿਹਾ ਵੀ ਤੇਲ ਪਵਾ ਕੇ ਭੁੱਲਣ ਵਾਲਾ ਕੰਮ ਆ। ਰਾਤ ਵੀ ਇਹ ਲਾਈਵ ਚੱਲ ਰਹੀ ਸੀ, ਬਹੁਤ ਵੀਰ ਕਹੇ ਬਾਈ ਐਵਰੇਜ ਵਾਲੀ ਗੱਡੀ, ਉਹ ਵੀ 1.5 ਲੱਖ ਦੇ ਕਰੀਬ ਨਾ ਆਹ ਬਾਈ ਗੱਡੀ ਮਿਲ ਜੂਗੀ। ਠੀਕ ਹੈ, ਬਾਕੀ ਬਾਈ ਤੋਂ ਪੁੱਛਦੇ ਆ ਕੀ ਗੱਲਬਾਤ ਆ ਬਾਈ ਇਹਦੀ।
ਇਹ ਵੀਰੇ 2009 ਮਾਡਲ ਆ, ਬਰਨਾਲਾ ਨੰਬਰ ਆ, ਫਸਟ ਓਨਰ ਆ।
ਫਸਟ ਓਨਰ ਆ।
ਅਲਾਏ ਵੀਲ 17 ਇੰਚੀ ਲੱਗਿਆ ਹੋਇਆ, ਅੰਦਰ ultra LCD, back camera, amp bass ਸਭ ਕੁਝ ਲੱਗਿਆ ਹੋਇਆ ਵੀਰੇ ਇਹਦੇ ਚ।
ਠੀਕ ਹੈ, okay, ਠੀਕ ਹੈ। ਲੈ ਮਿੱਤਰੋ,
ਤੇ ਡੀਜ਼ਲ ਤੇ 24-25 ਦੀ ਬੜੇ ਆਰਾਮ ਨਾਲ ਐਵਰੇਜ ਦਿੰਦੀ ਆ।
ਓਕੇ, ਠੀਕ ਹੈ।
ਹਾਂਜੀ
ਲੈ ਮਿੱਤਰੋ, ਚੈੱਕ ਕਰ ਲਓ ਗੱਡੀ ਤੁਸੀਂ, 2009 ਮਾਡਲ, ਫਸਟ ਓਨਰ, ਪੱਕੇ ਪੰਜਾਬ ਨੰਬਰ ਦੀ, ਬਰਨਾਲੇ ਦਾ ਨੰਬਰ ਆ। ਫੀਏਟ ਵਾਲਿਆਂ ਦੀ ਪੁੰਟੋ ਗੱਡੀ ਆ ਗਈ ਬਾਈ, ਸਕਰੀਨ ਵਗੈਰਾ ਲੱਗੀ ਹੋਈ ਆ, ਵਿੰਡੋ ਮੁੰਡਾ ਪਾਵਰ ਰੱਖੀਆਂ, ਤੇਲ ਪਵਾ ਕੇ ਬਾਈ ਜੀ ਭੁੱਲਣ ਵਾਲਾ ਕੰਮ ਆ ਇਹ ਗੱਡੀ ਦੇ ਵਿੱਚ। ਠੀਕ ਹੈ, ਬਾਈ ਨੇ ਘੱਟ ਦੱਸਿਆ, ਵੈਸੇ ਮੈਂ ਵੱਧ ਹੀ ਦਿੰਦੇ ਆ ਬਾਈ ਐਵਰੇਜ ਇਹ।
ਬਾਈ, ਮੇਰੀ ਲੋਕਲ 'ਚ ਚਲਾਈ ਹੋਈ ਆ, ਮੈਂ ਖੁਦ 2-3 ਦਿਨ ਚਲਾਈ ਆ, ਲੋਕਲ ਦੇ ਵਿੱਚ ਆਹ ਐਵਰੇਜ ਦਿੱਤੀ ਆ।
ਠੀਕ, ਓਕੇ, ਹਾਂ ਠੀਕ ਹੈ ਬਾਈ। ਤੇ ਬਾਈ ਰੇਟ ਦੀ ਗੱਲ ਕਰਾਂ ਦੀ ਬਾਈ?
1,40,000 ਦੀ ਦੇ ਦਾਂਗੇ।
1,40,000 ਦੀ।
ਹਾਂਜੀ,
ਲੈ ਮਿੱਤਰੋ, 1,40,000 ਦੀ ਮਿਲ ਜੂ। ਇਹਦੀ ਪਾਸਿੰਗ ਵੀ ਹੋਊ ਨਾਲ ਤਾਂ ਬਾਈ, ਪਾਸਿੰਗ ਪਈ ਆ ਇਹਦੀ।
ਪਾਸਿੰਗ 24 ਤੱਕ ਆ ਬਈ।
ਠੀਕ ਹੈ, ਗੱਲਬਾਤ ਤੁਸੀਂ ਕਰ ਲਿਓ। ਤੇ ਬਾਈ ਅੱਗੇ ਆ ਗਈ ਆਪਣੀ ਫੋਰਡ ਵਾਲਿਆਂ ਦੀ ਫੀਗੋ ਗੱਡੀ।
ਹਾਂਜੀ, ਇਹ ਵੀਰੇ 11 ਮਾਡਲ ਆ ਗਈ ਤੇ ਪੰਜਾਬ ਨੰਬਰ ਆ, ਗੱਡੀ ਬਿਲਕੁਲ ਓਕੇ ਆ, ਇੰਜਨ ਗੇਅਰ ਬਿਲਕੁਲ ਓਕੇ ਆ, ਬਾਡੀ ਦੀ ਬਿਲਕੁਲ ਸਾਫ਼ ਪਈ ਹੈ ਗੱਡੀ।
ਹਾਂ, ਕੀ ਡਿਟੇਲ ਆ ਜੀ? ਠੀਕ ਹੈ, ਓਕੇ, ਹਾਂ ਠੀਕ ਹੈ।
ਤੇ ਰੇਟ ਵੀਰੇ ਦਾ ਹੈਗਾ 1.5 ਲੱਖ ਰੁਪਈਆ, 11 ਮਾਡਲ,
1.5 ਲੱਖ ਰੁਪਈਆ। ਲੈ ਮਿੱਤਰੋ, 1.5 ਲੱਖ ਦੇ ਵਿੱਚ ਫੋਰਡ ਵਾਲਿਆਂ ਦੀ ਫੀਗੋ ਗੱਡੀ, ਪੰਜਾਬ ਨੰਬਰ ਦੀ ਕਾਰ, ਡੀਜ਼ਲ ਦੀ ਹੈ ਨਾ ਬਾਈ?
ਡੀਜ਼ਲ।
ਠੀਕ ਹੈ, ਇਹ ਗੱਡੀ ਮਿਲ ਜੂਗੀ। ਆ ਵੀ ਵੀਰੇ ਡੀਜ਼ਲ ਦੀ ਪੁੰਟੋ ਗੱਡੀ, ਠੀਕ ਹੈ, ਇਹ ਵੀ ਡੀਜ਼ਲ ਆ ਤੇ ਆ ਵੀ ਡੀਜ਼ਲ ਆ। ਠੀਕ ਹੈ, ਤੇ ਬਾਕੀ ਵੀਰੇ ਗੱਲਬਾਤ ਤੁਸੀਂ ਕਰ ਲਿਓ, ਅੰਦਰੋਂ ਸੋਹਣੀ ਪਈ ਆ ਕਾਰ। ਠੀਕ ਹੈ, ਅੱਗੇ ਬਈ ਆ ਗਈ ਆਪਣੀ ਜੈਨ ਗੱਡੀ।
ਇਹ ਵੀਰੇ ਫਸਟ ਓਨਰ ਆ, ਮੰਨ ਕੇ ਲਓ ਜਿਹਦੇ ਨਵੀਂ ਕਢਾਈ ਸੀ ਉਸੇ ਤੋਂ ਹੀ ਲੈ ਕੇ ਆਏ ਵੀਰੇ, ਪੈਟਰੋਲ ਕਾਰ ਆ।
ਹਾਂ, ਇਹ ਪੈਟਰੋਲ ਵਾਲੀ ਆ। ਅੱਛਾ, ਜਿਹਦੇ ਘਰੇ ਖੜੀ ਉਹਨਾਂ ਲੈ ਕੇ ਆਇਆ ਹੋ, ਕਢਾਈ ਸੀ, ਨਵੀਂ ਕਢਾਈ ਸੀ।
ਹਾਂਜੀ, ਜਿਹਦੇ ਨੇ ਨਵੀਂ ਕਢਾਈ ਸੀ। ਹਾਂਜੀ,
ਲੈ ਮਿੱਤਰੋ, ਜਿੰਨੇ ਵੀਰ ਨੇ ਨਾ ਨਵੀਂ ਕਢਾਈ ਸੀ, ਉਹਨਾਂ ਦੇ ਘਰੋਂ ਹੀ ਆਈ ਆ, ਫਸਟ ਓਨਰ ਦੀ ਕਾਰ ਆ ਇਹ, ਜੈਨ ਪੈਟਰੋਲ ਦੇ ਵਿੱਚ। ਬਈ ਐ ਮੰਨ ਕੇ ਚਲੋ ਬਈ, ਹਲੇ ਜੇ ਕਹਿ ਦਈਏ ਨਾ ਬਈ ਯਾਰ, ਮੈਨੂੰ ਲੱਗਦਾ ਵੀ ਪੇਂਟ ਪੂੰਟ ਦੀ ਤਾਂ ਬਈ ਗੱਲ ਛੱਡ ਹੀ ਦਿਓ ਤੁਸੀਂ, ਇੰਨੀ ਸੋਹਣੀ ਕਾਰ ਆ ਬਈ।
ਇਹ ਨਹੀਂ ਆਉਂਦੀ ਗੱਲ। ਉਹ ਕਰ ਦੇ, ਬਲੂਟੁੱਥ ਬੰਦ ਕਰ ਦੇ।
ਠੀਕ ਹੈ ਬਈ, ਬਹੁਤ ਘੈਂਟ ਆ ਗਈ। ਜੇ ਹਲਕੀ ਫੁਲਕੀ ਬਈ ਟੱਚ ਮੰਨ ਕੇ ਵੀ ਚੱਲੋ ਨਾ, ਉਹ ਵੀ ਮੈਨੂੰ ਲੱਗਦਾ ਵੀ ਮੁਸ਼ਕਲ ਨਾਲ ਆ। ਗੱਡੀ ਬਹੁਤ ਸੋਹਣੀ ਆ ਬਈ, ਲੁਧਿਆਣੇ ਦਾ ਨੰਬਰ ਹੈਗਾ। ਠੀਕ ਹੈ, ਅੰਦਰੋਂ ਬਈ ਗੱਡੀ ਸੋਹਣੀ ਪਈ ਆ ਬਈ, ਹਨਾ। ਇਧਰੋਂ ਜੇ ਇਧਰਲੀ ਵੀਰੇ ਟਾਕੀ ਖੁੱਲਦੇ ਆ, ਅੰਦਰੋਂ ਦਿਖਾ ਦੇ ਮੇਰਾ ਭਰਾ।
ਅੰਦਰ ਵੀਰੇ ਸੀਟ ਕਵਰ ਨਵੇਂ ਆ, ਐਂਪ ਤੇ ਬੇਸ ਲੱਗੀ ਹੋਈ ਆ ਇਹਦੇ ਚ।
ਹਾਂ, ਐਂਪ ਤੇ ਬੇਸ ਵੀ ਲੱਗੀ ਹੋਈ ਆ।
ਹਾਂਜੀ,
ਠੀਕ ਹੈ, ਲੈ ਮਿੱਤਰੋ, ਐਂਪ ਤੇ ਬੇਸ ਲੱਗੀ ਹੋਈ ਹੈਗੀ। ਗੱਡੀ ਦੇਖੋ ਤੁਸੀਂ ਅੰਦਰੋਂ, ਲੁਧਿਆਣਾ ਨੰਬਰ।
ਤੇ ਅੰਦਰੋਂ ਇੰਟੀਰੀਅਰ ਵਧੀਆ ਪਿਆ ਬਾਈ, ਸੀਟ ਕਵਰ ਵਧੀਆ ਪਏ ਨੇਗੇ। ਤੇ ਇਹਦੀ ਪਾਸਿੰਗ ਪੂਸਿੰਗ
ਪਾਸਿੰਗ ਵੀਰੇ ਆਪਾਂ 5 ਸਾਲ ਦੀ ਕਰਵਾ ਕੇ ਦੇਵਾਂਗੇ, ਇੰਸ਼ੋਰੈਂਸ, ਪੋਲਿਊਸ਼ਨ ਸਾਰਾ ਕੁਝ ਕਰਵਾ ਕੇ ਦੇਵਾਂਗੇ।
ਕਰਵਾ ਕੇ ਦੇ ਦਾਂਗੇ ਨਾ? ਠੀਕ। ਲੈ ਮਿੱਤਰੋ, ਇਹਦੀ ਪਾਸਿੰਗ ਵੀ ਹੋ ਜੂਗੀ, ਇੰਸ਼ੋਰੈਂਸ, ਪੋਲੂਸ਼ਨ ਸਭ ਕੁਝ ਕਾਗਜ਼ ਪੱਤਰ ਕੰਪਲੀਟ ਕਰਕੇ। ਬਈ ਰੇਟ ਕਿੰਨਾ ਹੋ ਜੂ ਇਹ 'ਚ?
95,000।
95,000। ਠੀਕ ਹੈ, ਜਮਾ ਓਕੇ ਬਾਈ, ਓਰੀਜਨਲ ਵਰਗੀ ਕਾਰ ਆ ਗਈ।
ਬਿਲਕੁਲ ਓਕੇ ਕਾਰ ਆ ਵੀਰੇ। ਹਾਂਜੀ
ਠੀਕ ਹੈ, ਜਿਨ੍ਹਾਂ ਨੇ ਕਢਾਈ ਸੀ ਬਾਈ, ਉਹਨਾਂ ਦੇ ਕੋਲੋਂ ਲਿਆਂਦੀ ਹੋਈ ਹੈਗੀ।
ਹਾਂਜੀ,
ਠੀਕ ਹੈ ਬਾਈ, ਸਾਂਭੀ ਹੋਈ ਆ ਕਾਰ, ਪਤਾ ਲੱਗਦਾ ਨਾ। ਠੀਕ ਹੈ ਬਾਈ, 95,000 ਦੀ ਇਹ ਗੱਡੀ ਮਿਲ ਜੂਗੀ।
ਬਿਲਕੁਲ ਵੀਰੇ।
ਅੱਗੇ ਬਾਈ ਡਿਜ਼ਾਇਰ ਆ ਗਈ।
ਇਹ 2015 ਮਾਡਲ ਆ ਵੀਰੇ, LDI plus ਆ,
ਠੀਕ ਹੈ ਬਾਈ, ਓਕੇ।
ਅਲਾਏ ਵੀਲ ਲੱਗੇ ਹੋਏ ਆ, ਪੰਜਾਬ ਨੰਬਰ ਹੈ, ਸੈਕੰਡ ਓਨਰ ਆ।
ਸੈਕੰਡ ਓਨਰ ਆ। ਠੀਕ ਹੈ, ਠੀਕ ਹੈ ਬਾਈ।
ਹਾਂ, ਬਿਲਕੁਲ ਸਾਫ ਸੁਥਰੀ ਵਧੀਆ ਕਾਰ ਆ ਬਾਈ।
ਤਾਂ ਬਾਈ ਚੈੱਕ ਕਰ ਸਕਦੇ ਤੁਸੀਂ, ਅੰਦਰੋਂ ਵਧੀਆ ਪਈ ਆ, ਸੈਕੰਡ ਓਨਰ ਦੀ ਕਾਰ ਆ, 15 ਮਾਡਲ ਆ, LDI plus ਕਾਰ ਆ ਇਹ। ਇਹਦੇ ਵਿੱਚੋਂ ਕੰਪਨੀ ਦੇ ਵਿੱਚੋਂ ਬਾਈ ਵਿੰਡੋਆਂ ਪਾਵਰ ਆ ਜਾਂਦੇ ਨੇ ਫਰੰਟ ਵਾਲੀਆਂ। ਠੀਕ ਹੈ ਜੀ। ਤੇ ਪਾਸਿੰਗ ਪੂਸਿੰਗ ਤਾਂ ਹਲੇ ਹੈਗੀ ਨਾ ਬਾਈ ਇਹਦੀ ਬਹੁਤ, 29 30 ਤੱਕ, 30 ਤੱਕ ਪਾਸਿੰਗ ਹੋਊ, 30 ਤੱਕ ਬਾਈ ਜੀ ਗੱਡੀ ਦੀ ਪਾਸਿੰਗ ਇਹਦੀ ਹੋਊ ਹਲੇ।
ਪਾਸਿੰਗ 29 ਤੱਕ ਵੀਰੇ, ਆ ਸੌਰੀ 30 ਤੱਕ, 30 ਤੱਕ ਪਾਸ ਕਰਦੀ।
ਤੇ ਬਾਈ ਰੇਟ ਇਹਦਾ?
ਰੇਟ 3.25 ਲੱਖ ਬਾਈ, 3,25,000।
3.25 ਲੱਖ। ਠੀਕ ਹੈ, ਸਾਈਡਾਂ ਤੋਂ ਘੇਰਾ ਵੀਰੇ ਜ਼ਰੂਰ ਹਨਾ ਹੋਊਗਾ, ਟੱਚਿੰਗ ਹੈਗੀ ਆ ਬਾਈ।
ਟਚਿੰਗ ਹੈਗਾ ਵੀਰੇ ਘੇਰਾ ਆਪਣੇ ਕੋਲੇ ਵੀਰੇ, ਹਰ ਇੱਕ ਕਾਰ ਦਾ ਆਪਾਂ ਕਹਿ ਕੇ ਚੱਲਦੇ ਆ, ਚਾਹੇ ਦੋ ਪੀਸ ਪੇਂਟ ਨੇ, ਆਪਾਂ ਘੇਰਾ ਮੰਨ ਕੇ ਚੱਲਦੇ ਆ ਵੀ ਘੇਰਾ ਉਹਦੀ ਟਚਿੰਗ ਹੋਈ ਪਈ ਆ, ਪਰ ਮੇਜਰ ਐਕਸੀਡੈਂਟ ਦੀ ਹਰ ਇੱਕ ਕਾਰ ਦੀ ਜ਼ਿੰਮੇਵਾਰੀ ਆਪਣੀ।
ਹਾਂ, ਠੀਕ ਹੈ, ਜ਼ਿੰਮੇਵਾਰੀ ਆ।
ਹਾਂਜੀ
ਠੀਕ ਹੈ ਬਾਈ, ਪੇਂਟ ਕਰਾਉਣ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਣੀ ਗੱਡੀ ਐਕਸੀਡੈਂਟ ਆ। ਦੇਖੋ ਹੁਣ ਸੜਕ ਦੇ ਤੋਂ ਗਾਲਾਂ ਜਾਂਦੀਆਂ, ਨਾਲ ਹਲਕੀ ਜਿਹੀ ਖਹਿ ਕੇ ਲੰਘੀ ਬਾਈ, ਸਕ੍ਰੈਚ ਪੈ ਜਾਂਦੇ ਨੇ ਨਾ। ਆਪਾਂ ਕੰਧ ਨਾਲ ਵੀ ਕਈ ਵਾਰ ਕੰਧ ਨਾਲ ਲੱਗ ਜਾਂਦੇ ਗੱਡੀ ਹਨਾ।
ਬਿਲਕੁਲ, ਉਹ ਹੋ ਜਾਂਦੀ ਆ ਵੀਰੇ, ਨੈਚੁਰਲ ਗੱਲ ਆ ਤਾਂ।
ਠੀਕ ਹੈ, ਤੇ ਬਾਈ ਆਇਆ ਵੀ ਬੁਰੀ ਲੱਗਦੇ ਯਾਰ, ਉਹਦੇ ਨੂੰ ਕਰਾ ਕੇ ਵਧੀਆ ਰਹਿੰਦਾ। ਠੀਕ ਹੈ, ਹੁਣ ਤੁਹਾਨੂੰ ਬਾਈ ਐਂ ਦੇ ਤੁਸੀਂ ਵੀ ਤਾਂ ਕਰਾਵੋਗੇ ਜਾ ਕੇ ਹਨਾ ਬਾਈ।
ਬਿਲਕੁਲ ਵੀਰੇ।
ਠੀਕ ਹੈ, ਅੱਗੇ ਬਾਈ ਇੱਧਰ ਆ ਗਈ K10।
ਇਹਦੀ ਵੀਰੇ ਵੈਸੇ ਤਾਂ ਸਾਈ ਆਈ ਹੋਈ ਇਹਦੀ 40,000 ਰੁਪਈਆ, ਤੇ ਉਹਨਾਂ ਨੇ ਲੋਨ ਕਰਵਾਉਣਾ ਕਿਉਂਕਿ ਅੱਜ ਹੈਗਾ ਸੰਡੇ, ਫਿਰ ਆਪਾਂ 40 ਦਾ 40 ਉਹਨਾਂ ਵਾਪਸ ਕਰਕੇ ਜਿਹੜਾ ਕੋਈ ਹੋਰ ਕਸਟਮਰ ਹੋਊ ਉਹਨੂੰ ਦੇ ਦਾਂਗੇ।
ਅੱਛਾ, ਜੇ ਲੋਨ ਨਾ ਹੋਇਆ ਫਿਰ? ਠੀਕ ਹੈ। ਲੈ ਮਿੱਤਰੋ, ਇਹਦੀ 40,000 ਆਈ ਹੋਈ ਆ ਸਾਈ। ਇਹ ਗੱਲ ਖੜੀ ਆ ਲੋਨ ਤੇ, ਜੇ ਮਤਲਬ ਸੋਮਵਾਰ ਨੂੰ ਇਹਨਾਂ ਤੇ ਲੋਨ ਨਹੀਂ ਹੁੰਦਾ ਗੱਡੀ ਦੇ ਉੱਤੇ, ਠੀਕ ਹੈ, ਆਪਾਂ ਕੀ ਕਰਨਾ, 40,000 ਦਾ ਵਾਪਸ ਕਰਕੇ ਬਈ ਕਿਸੇ ਨਵੇਂ ਕਸਟਮਰ ਨੂੰ ਦੇ ਦੇਣੀ ਹੈ ਨਾ ਬਈ ਕਾਰ ਇਹ।
ਬਿਲਕੁਲ।
ਠੀਕ ਹੈ,
ਡਿਟੇਲ ਵੀਰੇ ਦੀ ਹੈਗੀ 11 ਮਾਡਲ ਆ, ਫਸਟ ਓਨਰ ਆ, ਫਰੰਟ ਸੀਸਾ ਵੀ ਨਾਲ ਦਾ, ਤੇ VXI ਆ, ਸੀਟ ਕਵਰ ਨਵੇਂ ਆ, ਲਾਈਟ ਟਾਇਰ ਬਿਲਕੁਲ ਨਵੇਂ, ਟਾਇਰ ਜਮਾਂ ਨਵੇਂ ਪਏ ਆ ਬਈ।
ਹਾਂ, ਅੱਛਾ, ਲੈ ਮਿੱਤਰੋ ਜਮਾ ਨਵੇਂ ਟਾਇਰ ਨੇ ਬਾਈ, ਟਾਇਰ ਚੈੱਕ ਕਰਾ ਦੇ, ਲਾਈਵ ਵੀ ਲੱਗੇ ਹੋਏ ਨੇ ਬਾਈ। ਗੱਡੀ ਓਰੀਜਨਲ ਲੱਗਦੀ ਆ ਇਹ ਗੱਡੀ ਬਾਈ, ਓਰੀਜਨਲ ਆ।
ਹਾਂ ਬਈ, ਇਹਦਾ ਆਪਾਂ ਇੱਕ ਤਾਂ ਬੰਪਰ ਪੇਂਟ ਕਰਵਾਇਆ ਵੀਰੇ ਆਪਾਂ, ਇੱਕ ਬੋਨਟ।
ਇੱਕ ਬੋਰਨਟ ਆ।
ਹਾਂ,
ਠੀਕ ਹੈ, ਆ ਬਾਕੀ ਵੀਰੇ ਇੱਧਰ ਇੱਕ ਦੋ ਮਿਲਾ ਸੁੱਕੇ ਡੈਂਟ ਹੈਗੇ ਨੇ ਬਾਈ, ਵਧੀਆ ਪਈ ਆ ਉਦਾਂ ਗੱਡੀ, ਸੋਹਣੀ ਪਈ ਆ, ਸਾਫ਼ ਪਈ ਹੈਗੀ। ਤੇ ਬਈ ਇਹ ਕਿੰਨੇ ਦੀ ਹੋਈ ਆ ਬਾਈ ਸਾਈ ਇਹਦੀ?
1,60,000 ਦੀ।
1.60 ਦੀ।
ਹਾਂ,
ਲੈ ਮਿੱਤਰੋ, 1,60,000 ਦੀ ਹੀ ਤੁਹਾਨੂੰ ਦੇ ਦਾਂਗੇ। ਠੀਕ ਹੈ, ਤੇ ਉਹ ਡਾਊਨ ਪੇਮੈਂਟ ਕਿੰਨੀ ਹੋਊ ਇਹਦੀ?
ਜੇ ਵੀਰੇ ਆਪਣੇ ਹੋਰ ਲੋਨ ਕਰਾਉਣ ਲੱਖ ਸਵਾ ਲੱਖ ਦਾ ਬੜੇ ਆਰਾਮ ਨਾਲ ਹੋਣਾ, ਬਾਕੀ ਬੰਦੇ ਦੀ ਪ੍ਰੋਫਾਈਲ ਦੇਖ ਕੇ ਵੀਰੇ ਲੋਨ ਹੁੰਦਾ, ਕਾਰ ਨੂੰ ਨਹੀਂ ਲੋਨ, ਬੰਦੇ ਨੂੰ ਹੁੰਦਾ।
ਠੀਕ ਹੈ, 50,000 ਦੇ ਕੇ ਦੇ ਦੋਗੇ ਬਾਈ?
ਹਾਂ, ਦੇ ਦਾਂਗੇ।
50,000 ਦੇ ਕੇ ਆ ਲੈ ਜਾਓ ਯਾਰ, ਜੇ ਸੋਮਵਾਰ ਤੱਕ ਖੜੀ ਰਹੀ ਇਹ। ਠੀਕ ਹੈ, ਇਹ ਵੀ ਕੰਡੀਸ਼ਨ ਆ, ਜੇ ਉਹਨਾਂ ਲੋਨ ਨਹੀਂ ਹੁੰਦਾ ਹੈਗਾ, ਆਹ ਬਈ ਗੱਡੀ ਲੈ ਜਾਓ।
ਹਾਂ, ਜੇ ਉਹਨਾਂ ਦਾ ਲੋਨ ਨਹੀਂ ਹੁੰਦਾ, ਪਹਿਲ ਉਹਨਾਂ ਦੀ ਆ।
ਠੀਕ ਹੈ, ਸੋਹਣੀ ਆ ਯਾਰ ਕਾਲੀ। ਇੱਧਰ ਆਪਣੀ ਆ ਗਈ ਵੀਰੇ ਆਲਟੋ।
ਆਲਟੋ ਵੀਰੇ LXI ਆ, ਸੇਮ ਮਾਡਲ ਆ, 26 ਤੱਕ ਪਾਸ ਆ।
ਹਾਂ ਬਾਈ, ਸਭੀ ਤੱਕ ਪਾਸ ਆ ਬਾਈ।
LXI ਆ, ਪਾਵਰ ਸਟੀਅਰਿੰਗ ਚ।
ਠੀਕ ਹੈ। ਲੈ ਮਿੱਤਰੋ, ਪਾਵਰ ਸਟੀਅਰਿੰਗ ਚ LXI PB03 number, ਠੀਕ ਹੈ। ਆ ਮੈਂ ਕਿਹਾ ਵੀ ਆਹ ਦਿਖਾ ਬਈ, ਆਹ ਲਾਈਟਾਂ ਨਾ, ਮੈਂ ਕਿਹਾ ਵੀ ਅੱਖਾਂ ਬੰਦੀਆਂ ਨੇ ਇਹ ਬੰਦਿਆਂ ਦੀਆਂ। ਠੀਕ ਹੈ। ਤੇ ਬਾਈ ਇਹ ਹੈਗੀ ਸੇਮ ਮਾਡਲ, 27 ਤੱਕ ਪਾਸ ਆ, 26 ਤੱਕ ਪਾਸ ਆ।
26 ਤੱਕ।
ਅੰਦਰੋਂ ਬਾਈ ਗੱਡੀ ਕਿਵੇਂ ਆ ਇਹ? ਆਹ ਚੈੱਕ ਕਰੋ ਬਾਈ ਤੁਸੀਂ, ਗੱਡੀ ਦੀ ਇੰਟੀਰੀਅਰ ਬਹੁਤ ਸਾਫ਼ ਆ ਬਾਈ ਗੱਡੀ ਦਾ। ਠੀਕ ਹੈ, ਸਾਫ਼ ਸੁਥਰੀ ਬਾਈ ਗੱਡੀ ਆ ਗਈ, ਪੰਜਾਬ ਨੰਬਰ ਦੀ ਕਾਰ ਆ ਗਈ। ਤੇ ਇੰਜਨ ਵਗੈਰਾ ਕਿਵੇਂ ਬਾਈ ਗੱਡੀ ਦਾ ਇਹਦਾ?
ਇੰਜਨ ਵੀਰੇ ਬਿਲਕੁਲ ਓਕੇ ਆ, ਬਿਲਕੁਲ ਚਾਲ ਚਲਾਵੇ ਦੀ ਨਵੀਂ ਆ ਕਾਰ।
ਠੀਕ ਆ, ਠੀਕ ਹੈ ਬਾਈ। ਲੈ ਮਿੱਤਰੋ, ਬਹੁਤ ਵੀਰ ਪੁੱਛਦਾ ਨਾ ਬਾਈ ਇਹ ਪੈਟਰੋਲ ਆ ਕਿ ਡੀਜ਼ਲ ਆ ਬਾਈ। ਇਹ ਜੈਨ ਜਿਹੜੇ ਆਪਾਂ ਆਲਟੋ ਆਉਂਦੇ ਨੇ, ਇਹ ਪੈਟਰੋਲ 'ਚ ਹੀ ਆਉਂਦੀਆਂ ਨੇ ਹੈਗੀਆਂ। ਠੀਕ ਹੈ, ਇਹ ਪੈਟਰੋਲ ਕਾਰ ਆ ਗਈ। ਠੀਕ ਹੈ, ਆਹ ਵੀ ਪੈਟਰੋਲ ਸੀ ਇੱਧਰ। ਠੀਕ ਹੈ, ਜਿਹੜੀ ਆਲਟੋ ਕੇਟਾ ਸੀ,
ਕਿਉਂਕਿ ਅਲਟੋ ਜਾਂ ਲਾ ਲਈਏ ਵੀ ਜਾਂ K10 ਲਾ ਲਈਏ ਤੇ ਪੈਟਰੋਲ 'ਚ ਹੀ ਆਉਂਦੀਆਂ ਨੇ, ਤੇ ਜੈਨ ਆ ਜਿਹੜੀ ਉਹ ਬਹੁਤ ਹਲਕੀ, ਹਾਂ ਥੋੜੀ ਮਿਲਦੀ ਆ ਉਹ ਵੀ ਡੀਜ਼ਲ।
ਹਾਂ ਪੈਟਰੋਲ 'ਚ ਹੀ ਆਉਂਦੀਆਂ ਨੇਗੀਆਂ। ਜੈਨ ਆਈ ਸੀ ਵਿੱਚ ਦੀ ਥੋੜੀ ਮਿਲਦੀ ਆ ਬਾਪੂ, ਘੱਟ ਮਿਲਦੀ ਆ। ਇਹਦਾ ਹੱਚ ਰੇਟ ਨਹੀਂ ਦੱਸਿਆ ਆਪਾਂ।
ਰੇਟ 1 ਲੱਖ ਰੁਪਏ।
1 ਲੱਖ ਰੁਪਈਆ। ਲੈ ਮਿੱਤਰੋ, 1 ਲੱਖ ਦੇ ਵਿੱਚ ਆਹ ਤੁਸੀਂ ਲੈ ਜਾਓ, ਪਾਸਿੰਗ ਵਾਲੀ ਗੱਡੀ ਹੈਗੀ। ਠੀਕ ਹੈ, ਤੇ ਟਾਇਰ ਵਧੀਆ ਪਏ ਨੇ ਬਾਈ, ਗੱਡੀ ਅੰਦਰੋਂ ਵਧੀਆ ਪਈ ਹੈਗੀ। ਠੀਕ ਹੈ, ਹਲਕੇ ਫੁਲਕੇ ਟੱਚ ਮੰਨ ਕੇ ਚੱਲੋ ਬਾਈ, 10-20% ਮੰਨ ਕੇ ਚੱਲਿਆ ਕਰੋ। ਪੰਜਾਬ ਨੰਬਰ ਕਾਰ ਆ ਗਈ। ਅੱਗੇ ਕਹਿੰਦੇ ਆ ਗਈ ਲਾਲ ਮਰੂਤੀ ਹੈ, ਫਰਾਰੀ ਮਰੂਤੀ ਆ ਗਿਆ।
ਫਰਾਰੀ
ਉਹ ਮੈਂ ਗਾਣਾ ਯਾਦ ਆ ਗਿਆ, ਲੈ ਲਈ ਲੈ ਲਈ ਮਰੂਤੀ ਲਾਲ ਹਨਾ, ਚਾਚੇ ਜਰਨੈਲ ਨੇ।
ਮਰੂਤੀ ਲਾਲ। ਹਾਂ ਬਈ,
ਠੀਕ ਹੈ, ਕੀ ਡਿਟੇਲ ਆ ਦੀ ਬਾਈ?
ਇਹ ਵੀਰੇ ਆਪਣੀ ਮੋਡੀਫਾਈ ਕਾਰ ਆ ਤੇ ਤਿੰਨ ਮਾਡਲ ਆ, ਪਾਸਿੰਗ ਆਊਟ ਆ, ਕਿਉਂਕਿ ਜਿਹੜੀ ਦੀ ਮੋਡੀਫਿਕੇਸ਼ਨ ਆ ਗਈ ਵੀਰੇ ਉਹ ਚ ਪਾਸਿੰਗ ਮੈਟਰ ਨਹੀਂ ਕਰਦੀ ਹੈ ਨਾ, ਕਿਉਂਕਿ ਹੁਣ ਕਿਹੜਾ ਆਪਾਂ ਸਰਕਾਰ ਦੇ ਹਿਸਾਬ ਨਾਲ ਰੱਖੀ ਹੋਈ ਆ ਇਹ।
ਹਾਂ ਠੀਕ ਹੈ ਬਾਈ। ਹਾਂ ਹਾਂ, ਪੁਸ਼ ਬਟਨ ਆ ਬਾਈ, ਆਹ ਦੇਖੋ ਪੁਸ਼ ਬਟਨ।
ਉਸ ਬਟਨ ਵੀਰੇ ਢੱਕ ਕੇ ਖੋਲਦੇ ਆ।
ਮੈਂ ਕਿਹਾ ਵੀ ਉਦਾਂ ਇਹ ਖਿੱਚਣ ਵਾਸਤੇ, ਮਤਲਬ ਲੌਕ ਖੋਲਣ ਵਾਸਤੇ ਹੁੰਦੇ, ਦੱਬ ਕੇ ਖੁੱਲਦੀ ਹੈਗੀ।
ਹਾਂ, ਨਹੀਂ ਦੱਬ ਕੇ ਖੁੱਲਦੀ ਆ ਵੀਰੇ।
ਠੀਕ ਹੈ ਬਾਈ,
ਅੰਦਰ ਵੀਰੇ 7D mat ਰੱਖੇ ਆ ਆਪਣੇ, ਤੇ ਥੱਲੇ ਸਾਰੀ ਮੈਟਿੰਗ ਕਰਵਾਈ ਆ, ਇੱਥੇ ਪੋਸਿੰਗ ਕਰਵਾਈ ਆ, ਤੇ ਸੀਟ ਕਵਰ ਪੂਰੇ ਵਧੀਆ ਚੜਵਾਏ ਆਪਾਂ, ਪੋਸਿੰਗ ਕਰਵਾਈ ਆ, ਤੇ ਸਾਰੀ ਯਾਨੀ ਕਿ ਤਿਆਰੀ ਕੀਤੀ ਹੋਈ।
ਠੀਕ ਹੈ ਬਾਈ। ਹਾਂ ਠੀਕ ਹੈ ਬਾਈ। ਲੈ ਮਿੱਤਰੋ, ਇਹਦੀ ਇੰਜਨ ਗੇਅਰ ਦੀ ਕਿਵੇਂ ਆ ਗੱਡੀ ਇਹ?
ਇੰਜਨ ਗੇਅਰ ਜਮਾ ਨਵਾਂ ਵੀਰੇ, ਮੈਂ ਖੁਦ ਮੰਨ ਕੇ ਚਲੋ ਪਰਸਨਲੀ ਟਾਈਪ ਕਹਿ ਸਕਦੇ ਆ ਵੀ ਇਹ ਵੇਚਾਂਗੇ ਤਾਂ ਜੇ ਸਹੀ ਰੇਟ ਮਿਲੇ ਆਪਾਂ ਨੂੰ।
ਜਮਾ ਨਵੀਂ ਆ। ਹਾਂ, ਸਹੀ ਰੇਟ ਮਿਲਿਆ।
ਹਾਂ ਨਹੀਂ ਕਿਉਂਕਿ ਐ ਮੰਨ ਕੇ ਲਓ ਵੀ 70-80 ਹਜ਼ਾਰ ਰੁਪਏ ਦੇ ਵਿੱਚ ਆਉਂਦਾ ਵੀ ਕੀ ਆ, ਤਾਂ ਖੜੀ ਹੈ, ਕਿਉਂਕਿ ਗਰਮੀਆਂ ਮੂਹਰੇ ਆਉਣੀਆਂ ਨੇ, ਕਦੇ ਸੌਂਕੀ ਤੇ ਗੇੜਾ ਲਾ ਲਿਆ ਕਰਾਂਗੇ।
ਠੀਕ ਹੈ, ਆਉਂਦਾ ਵੀ ਕੀ ਆ। ਠੀਕ ਹੈ, ਬਾਕੀ ਮੈਨੂੰ ਲੱਗਦਾ ਇੰਨੇ ਦਾ ਰੁਪਏ ਉੱਤੇ ਵੀ ਲਾ ਦੇ ਹੋਣਗੇ ਤੇ।
ਲੱਗ ਗਏ ਵੀਰੇ ਵੀ ਪੂਰਾ ਕਰ ਲਾਂਗੇ ਵੀਰੇ, ਜਦੋਂ ਵੇਚਣੀ ਹੋਈ, ਜੇ ਪੂਰੇ ਹੁੰਦੇ ਹੋਏ ਤਾਂ ਦੇ ਦਿਆਂਗੇ, ਨਹੀਂ ਖੜੀ ਆ 80,000 ਰੁਪਏ ਦੇ ਵਿੱਚ ਦੇ ਦਾਂਗੇ ਬਾਈ।
ਠੀਕ, ਓਕੇ, ਨਹੀਂ ਖਾਈ ਆ। ਠੀਕ ਹੈ, 80,000 ਚ ਦੇ ਦੋਗੇ। ਲੈ ਮਿੱਤਰੋ, 80,000 ਦੇ ਵਿੱਚ ਜੇ ਕਿਸੇ ਨੇ ਆਹ ਲੈਣੀ ਹੈ ਨਾ ਸ਼ੋਅ ਵਾਲਾ ਪੀਸ, ਠੀਕ ਹੈ, ਲੈ ਲਿਓ ਤੇ ਗੱਲਬਾਤ ਤੁਸੀਂ ਕਰ ਲਿਓ। ਮੈਂ ਕਿਹਾ ਵੀ ਥਾਰ ਆ ਗਈ ਕਹਿੰਦੇ 1,60,000 ਦੀ।
1,60,000।
ਲੈ ਮਿੱਤਰੋ ਚੱਕ ਲਓ, 1,60,000 ਦੇ ਵਿੱਚ ਥਾਰ ਆ ਗਈ, ਪੰਜਾਬ ਨੰਬਰ ਦੀ ਉਹ ਥਾਰ ਆ ਇਹ, 4x4 ਆ ਨਾ ਬਾਈ?
ਹਾਂ ਬਈ,
ਠੀਕ ਹੈ। ਲੈ ਮਿੱਤਰੋ 4x4 ਆ, ਕੀ ਡਿਟੇਲ ਆ ਦੀ?
ਇਹਦੇ ਵੀਰੇ ਸਟੀਅਰਿੰਗ ਹੀ ਪਾਵਰ ਕੀਤਾ, ਵੈਸੇ ਮੋਡੀਫਾਈ ਹੋਈ ਹੈ ਇਹ, ਹੈ ਪੁਰਾਣੀ ਜੀਪ ਆ, ਏਸੀ ਚੱਲਦਾ, ਸਟੀਅਰਿੰਗ ਪਾਵਰ ਆ, ਯਾਨੀ ਕਿ ਇੰਜਨ ਗੇਅਰ ਦੀ ਬਹੁਤ ਘੈਂਟ ਆ ਗੱਡੀ।
ਓਕੇ, ਏਸੀ ਉਸੀ ਚੱਲਦਾ? ਓਕੇ ਓਕੇ ਓਕੇ, ਡੀਜ਼ਲ ਚ ਆ ਨਾ ਇਹ?
ਤੇ ਜਿਹਨੇ ਫੈਮਿਲੀ ਵਾਸਤੇ ਆ, ਡੀਜ਼ਲ ਚ ਫੈਮਿਲੀ ਵਾਸਤੇ ਰੱਖਣੀ ਆ, ਇਧਰੋਂ ਜਾਣ ਆਉਣ ਨੂੰ ਜਾਂ ਕੋਈ ਵਜਨ ਵਗੈਰਾ ਵੀ ਰੱਖਣਾ।
ਹਾਂ, ਮੈਂ ਪੁਰਾਣੇ ਮਾਡਲ ਦਾ ਖੇਤਾਂ 'ਚ ਕੰਮ ਆਉਂਦਾ ਨੇ ਵੀ ਜਿਵੇਂ ਮੈਂ ਰੇਹ ਰੂ ਹਿੱਟਣ ਵਾਸਤੇ ਨਾ
ਹਾਂ ਵੀ ਖੇਤਾਂ ਵਗੈਰਾ ਚਾਹੇ ਤੇ ਮਗਰ ਵੀਰੇ ਟਰਾਲੀ ਪਾ ਲਓ, ਰੀਪਰ ਖਿੱਚ ਲਿਆਓ, ਹਾਂ ਸਾਰਾ ਕੁਝ ਚੱਲਦਾ ਇਹ।
ਖਿੱਚ ਲਿਓ। ਹਾਂ ਠੀਕ ਆ। ਲੈ ਮਿੱਤਰੋ, ਗੱਲਬਾਤ ਤੁਸੀਂ ਕਰ ਲਿਓ। 1,60,000 ਦੇ ਵਿੱਚ ਤੁਹਾਨੂੰ ਆਪਾਂ ਥਾਰ ਦੇ ਦਾਂਗੇ। ਜ਼ਿਆਦਾਤਰ ਬਹੁਤ ਵੀਰ ਕਹਿੰਦੇ ਨੇ ਬਈ ਇਹਨੂੰ ਖੇਤਾਂ ਵਾਸਤੇ ਦਿਖਾਓ ਵੀ ਗੱਡੀ, ਠੀਕ ਹੈ। ਇਹੋ ਜਿਹੀਆਂ ਵੀਰੇ ਚੀਜ਼ਾਂ ਖੇਤਾਂ ਵਿੱਚ ਕੰਮ ਆਉਂਦੇ ਨੇ, ਜਿਵੇਂ ਕੋਈ ਰੇਹ ਰੱਪਾ ਲੈ ਕੇ ਜਾਣਾ ਹਨਾ। ਤੇ ਬਾਕੀ ਵੀਰੇ ਜੇ ਤਾਂ ਰਬਿੰਗ ਬੌਸ ਕਰਾ ਦੇ ਨਾ, ਨਵੀਂ ਵਰਗੀ ਗੱਡੀ ਨਿਕਲ ਆਉਣਾ ਹਨਾ ਬਾਈ। ਠੀਕ ਹੈ,
ਹਾਲ ਦਾ ਵੀਰੇ ਵਾਸ ਨਹੀਂ ਹੋਈ, ਇਹ ਵੀ ਆਪਣੇ ਕੋਲ ਅੱਜ ਹੀ ਆਈ ਆ।
ਠੀਕ ਹੈ, ਬਾਰਿਸ਼ ਵੀ ਨਹੀਂ ਹੋਈ, ਅੱਜ ਹੀ ਆਈ ਆ ਬਾਈ। ਅੰਦਰੋਂ ਦਿਖਾ ਦੀ, ਅੰਦਰੋਂ ਦਿਖਾ ਦੇ ਬਾਈ, ਆ ਜਾ।
ਦਿਖਾਓ ਜੀ, ਦਿਖਾਓ।
ਏਸੀ ਉਸੀ ਚੱਲਦਾ ਇਹਨਾਂ ਦਾ?
ਹਾਂ ਵੀਰੇ, ਏਸੀ ਲਗਭਗ ਜ਼ਿਆਦਾ ਗੈਸ ਪੈਂਦੀ ਨਹੀਂ, 100% ਚੱਲਦਾ ਇਹਦਾ ਏਸੀ।
ਠੀਕ ਆ, ਲੈ ਮਿੱਤਰੋ ਚੈੱਕ ਕਰ ਸਕਦੇ ਤੁਸੀਂ। ਤੇ ਬਾਈ 1,60,000 ਦੇ ਵਿੱਚ ਮਿਲ ਜੂ। ਅੱਗੇ ਕਹਿੰਦੇ ਵੀ ਵੈਗਨਰ ਆ ਗਈ, ਉਧਰ ਦਿਖਾਈ ਬਾਈ ਵੈਗਨਰ। ਕੀ ਡਿਟੇਲ ਆ ਬਾਈ ਇਹਦੀ?
ਇਹ ਵੀਰੇ 2009 ਮਾਡਲ ਆ, ਪੰਜਾਬ ਨੰਬਰ ਆ, ਲਾਇ ਲੂਏ ਪੂਰੇ ਸੋਹਣੇ ਲੱਗੇ ਹੋਇਆ, ਸੀਟ ਕਵਰ ਨਵਾਂ, ਪਾਸਿੰਗ ਹੈਗੀ ਆ ਬਈ।
ਠੀਕ ਹੈ ਬਾਈ, ਪਾਸਿੰਗ ਹੈਗੀ ਆ? ਪਾਸਿੰਗ ਹੈਗੀ ਆ, ਠੀਕ ਆ। ਲੈ ਮਿੱਤਰੋ ਲਾਈਵ ਵਗੈਰਾ ਲੱਗੇ ਹੋਏ ਨੇਗੇ। ਤੇ ਬਾਈ ਪੰਜਾਬ ਨੰਬਰ ਦੀ ਇਹ ਵੈਗਨਰ ਗੱਡੀ ਆ, LXI ਆ ਨਾ ਬਾਈ, ਪਾਵਰ ਸਟੀਅਰਿੰਗ ਚ।
ਹਾਂਜੀ।
ਤੇ ਬਾਈ ਇਹ ਪੈਟਰੋਲ ਦੀ ਇਹੋ ਜਿਹੀ ਗੱਡੀ ਆ ਜਿਹਦੀ ਐਵਰੇਜ ਤੁਹਾਨੂੰ 22 ਤੇ 25 ਦੇ ਵਿੱਚ ਵਿੱਚ ਤੁਹਾਨੂੰ ਬਾਈ ਦੇਖਣ ਨੂੰ ਮਿਲ ਜੂਗੀ, ਠੀਕ ਹੈ ਬਾਈ। ਐਵਰੇਜ ਬਹੁਤ ਵਧੀਆ ਇਹ ਗੱਡੀ ਦੀ ਵੈਗਨਰ ਦੀ। ਜਿਵੇਂ ਹੁਣ ਵੀਰੇ ਜ਼ਿਆਦਾਤਰ ਨਾ ਮਤਲਬ ਸਮਾਨ ਸਮੂਨ ਰੱਖਣ ਵਾਸਤੇ ਲਿਆਉਂਦੇ ਨੇ ਨਾ ਇਹ ਉੱਚੀਆਂ ਗੱਡੀਆਂ, ਬਹੁਤ ਵੀਰੇ ਡਿਮਾਂਡ ਕਰਦੇ ਨੇ ਬਾਈ।
ਹਾਂ ਬਈ ਹਾਂ, ਬਾਕੀ ਜਿਹੜਾ ਬੰਦਾ ਪੱਗ ਵਗੈਰਾ ਬੰਨ੍ਹਦਾ, ਉੱਚੀ ਹੈ ਗੱਡੀ ਵਿੱਚੋਂ ਇਹ, ਡੈਸ਼ਬੋਰਡ ਵੀ ਵੱਡਾ, ਅੰਦਰੋਂ ਲੰਬੀ ਲੱਗਦੀ ਹੈ, ਵਿੱਚ ਵੱਡੀ ਹੈ ਗੱਡੀ।
ਹਾਂ ਠੀਕ ਹੈ ਬਾਈ। ਲੈ ਮਿੱਤਰੋ ਇਹ ਕਿੰਨੇ ਕੁ ਦੀ ਮਿਲ ਜੂ ਇਹ?
ਲੱਖ ਰੁਪਏ ਦੇ ਦਾਂਗੇ।
ਲੱਖ ਰੁਪਏ ਦੀ।
ਹਾਂ,
ਲੈ ਮਿੱਤਰੋ ਲੱਖ ਰੁਪਏ ਦੀ ਇਹ ਗੱਡੀ ਲੈ ਜਾਓ, ਪੰਜਾਬ ਨੰਬਰ ਦੀ ਪਾਸਿੰਗ ਹੈਗੀ ਆ। ਗੱਲਬਾਤ ਤੁਸੀਂ ਕਰ ਲਿਓ। ਅੱਗੇ ਬਾਈ ਇੱਧਰ ਡੀਜ਼ਲ ਆ ਗਈ ਆ।
ਡੀਜ਼ਲ ਬਾਈ,
ਲੈ ਮਿੱਤਰੋ ਡੀਜ਼ਲ ਆ ਗਈ, ਡੀਜ਼ਲ ਦੀ ਗੱਲ ਕਰਦੇ ਸੀ, ਡੀਜ਼ਲ ਜੈਨ ਆ ਗਈ ਆਪਣੇ ਕੋਲੇ।
ਡੀਜ਼ਲ ਜੈਨ ਵੀਰੇ ਤੇ ਲਾਏ ਲੱਗਿਆ, ਟਾਇਰ ਨਵੇਂ ਵਰਗੇ ਆ, ਬੈਟਰੀ ਤੇ ਅੱਜ ਹੀ ਨਵੀਂ ਰਖਾਈ ਆ ਬਾਈ।
ਹਾਂ ਅੱਛਾ,
ਤੇ ਇੰਜਨ ਗੇਅਰ ਬਿਲਕੁਲ ਓਕੇ, ਕਿਉਂਕਿ ਨਾ ਇੰਜਨ ਮਾਰਦਾ ਡੀਜ਼ਲ ਦਾ, ਇੰਜਨ ਗੇਅਰ ਬਿਲਕੁਲ ਓਕੇ ਆ।
ਹਾਂ ਠੀਕ ਹੈ ਬਾਈ।
ਤੇ 4 ਮਾਡਲ ਆ, ਪੰਜਾਬ ਨੰਬਰ ਆ,
ਪੰਜਾਬ ਨੰਬਰ 4 ਮਾਡਲ, ਠੀਕ ਹੈ। ਸੋਹਣੀ ਕਾਰ ਆ ਤੇ ਅੰਦਰੋਂ ਬਾਈ ਅੰਦਰੋਂ ਵੀ ਸੋਹਣੀ ਪਈ ਆ ਬਾਈ, ਵਧੀਆ ਪਈ ਆ ਕਾਰ। ਇਹ ਕਿੰਨੇ ਦੀ ਦੇਣੀ ਆ ਬਾਈ ਇਹ?
55,000 ਦੇ ਦੇਂਗੇ ਬਈ।
55,000 ਦੀ।
ਹਾਂਜੀ,
ਲੈ ਮਿੱਤਰੋ ਕਿਸੇ ਨੇ ਸਰਦੀਆਂ ਦੇ ਵਿੱਚ ਸਿੱਖਣੀ ਵੀ ਆ ਗਈ, ਠੀਕ ਹੈ। ਦੇਖੋ ਸਰਦੀਆਂ ਆ ਗਈਆਂ, 26-27 ਦੇ ਐਵਰੇਜ ਵੀ ਆ, ਠੀਕ ਹੈ।
ਕਿਉਂਕਿ 26 27 ਦੀ ਐਵਰੇਜ ਵੀ ਦਿੰਦੀ ਆ ਬਾਈ ਇਹ। ਹਾਂਜੀ,
ਬਾਕੀ ਵੀਰੇ ਬਹੁਤ ਬੈਸਟ ਆਉਣ ਵਾਲੀ ਹੈਗੀ, ਠੀਕ ਹੈ। ਗੱਲਬਾਤ ਕਰ ਲਿਓ ਬਾਈ ਆਪਣੇ, ਉਹ ਲਿਖਾ ਦਿਓ ਦੁਬਾਰੇ ਐਡਰੈਸ ਆਪਣਾ।
ਐਡਰੈਸ ਵੀਰੇ ਹੈਗਾ ਆਪਣਾ ਧਨੌਲਾ ਰੋਡ ਪੈਂਦਾ ਬਰਨਾਲੇ ਦੇ ਵਿੱਚ, ਨੇੜੇ ਟੀ ਪੁਆਇੰਟ,
ਠੀਕ ਹੈ ਬਾਈ,
ਟੀ ਪੁਆਇੰਟ ਜਾਂ ਫਰਵਾਹੀ ਵਾਲ ਚੁੰਗੀ ਨੇੜੇ ਕਹਿ ਸਕਦੇ ਆ।
ਠੀਕ ਹੈ। ਲੈ
ਹਾਂਜੀ, GK car ਬਾਜ਼ਾਰ, ਬਾਕੀ ਬੋਰਡ ਲੱਗੇ ਹੋਏ ਨੇ ਖੰਭਿਆਂ ਦੇ ਉੱਪਰ।
ਬਾਈ ਬੋਰਡ ਲੱਗੇ ਹੋਏ ਨੇ, ਚੈੱਕ ਕਰ ਲਿਓ, ਦੋਨੇ ਸਾਈਡ ਤੇ ਬੋਰਡ ਲੱਗੇ ਹੋਏ ਨੇ ਖੰਭਿਆਂ ਦੇ ਉੱਤੇ, GK car ਬਾਜ਼ਾਰ ਬਰਨਾਲਾ ਦੇ। ਤੇ ਬਾਈ ਤੇ ਬਾਕੀ ਬਾਈ ਬਾਈ ਦੀ ਆਈਡੀ ਹੈਗੀ ਸਤਨਾਮ 7074, ਠੀਕ ਹੈ ਜੀ, 7094 ਸੌਰੀ 70 ਇੰਸਟਾ ਤੇ ਫੋਲੋ ਕਰ ਲਓ ਇਹਨੂੰ, ਠੀਕ ਹੈ।
7094 ਇੰਸਟਾ ਤੇ ਹੈਗੀ 7094।
ਤੇ ਬਾਈ ਗੱਲਬਾਤ ਕਰ ਲਓ ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ, ਠੀਕ ਹੈ ਬਾਈ। ਹੈ ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ, ਜਾਤੀ ਦੇ ਬਹੁਤ ਸੋਹਣੇ ਲੱਗਦੇ ਆ।
ਓਕੇ, ਸਤਿ ਸ਼੍ਰੀ ਅਕਾਲ। Thank you, thank you,
ਸਤਿ ਸ਼੍ਰੀ ਅਕਾਲ।
thank you.